ਦੇਖੋ ਮਿੱਤਰੋ, ਜਮਾਂ ਤਾਜ਼ਾ ਹੈਗਾ ਬਈ, ਜਮਾਂ ਫਰੈਸ਼ ਤੁਹਾਡੇ ਸਾਹਮਣੇ ਤੋੜਿਆ। ਬਾਈ ਤਾਂ ਮੈਂ ਪਤਾ ਹੀ ਨਹੀਂ ਕਿੰਨਾ ਕੁ ਦਵਾਤੀ ਜਿੰਨੀ ਖੁਸ਼ੀ ਯਾਰ। ਤੈਨੂੰ ਦੱਸਿਆ ਵੀ ਜਿਨ੍ਹਾਂ ਨੇ ਇਕੱਠਾ ਨਸ਼ਾ ਕਰਿਆ ਹੁੰਦਾ, ਜਦੋਂ ਉਹ ਐਂ ਕਹਿੰਦੇ ਨੇ ਵੀ ਆਪਾਂ ਵੀ ਛੱਡਣਾ।
ਤੇ ਮੈਂ ਦੇਖ ਕੇ ਅੱਜ ਤੇਰੇ ਨਾਲ ਬਹੁਤ ਖੁਸ਼ ਹਾਂ।
ਹੈਂ?
ਮੇਰੇ ਪੁਰਾਣੇ ਸਾਥੀ ਨਾਲ ਪੜ੍ਹਦੇ ਸੀ, ਨਸ਼ੇ ਦੀ ਦਲਦਲ 'ਚ ਫਸੇ ਹੋਏ ਸੀ।
ਕੱਢ ਦਿਆਂਗੇ ਆਪਾਂ ਸਾਰਿਆਂ ਨੂੰ।
ਇਹ ਨਿਕਲ ਚੁੱਕੇ ਨੇ।
ਹਾਂ, ਅੱਜ ਕਿੰਨੇ ਪੇਸ਼ੈਂਟ ਨੇ ਆਪਣੇ?
ਆਪਣੇ ਨਾਲ ਚਾਰ ਨੇ ਅੱਜ।
ਚਾਰ ਨੇ ਮਿੱਤਰੋ।
ਮੈਂ ਤਾਂ ਇਹਦਾ ਕਿਹਾ ਤੂੰ ਆਦਾ ਸਿਸਟਮ ਬਣਾ ਕੋਈ ਆਪਦਾ ਇੱਕ ਥਾਂ ਖੋਲ ਕੇ ਬੈਠ ਕੇ, ਜਿੱਥੇ ਤੈਨੂੰ ਬੰਦਾ ਨਾ ਆਪਦੇ ਆਪ ਆ ਕੇ ਮਿਲੇ ਵੀ ਆ ਸਟੇ ਆ ਉਹਦੀ ਯਾਰ ਇੱਥੇ।
ਹਾਂ ਬਾਈ, ਗੌਰ ਨਾਲ ਲਈ ਜਾਈ।
ਨਾ, ਬਹੁਤ ਖੁਸ਼ੀ ਹੋਈ ਦਵਾਈ ਲਿਆ ਕੇ ਬਈ ਅੱਜ, ਠੀਕ ਹੈ ਨਾ?
ਕੋਈ ਡਿੱਕਾ ਆਇਆ ਦੱਸੀ। ਠੀਕ ਨਾ ਨਾ ਨਾਲ ਨਾ ਨਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ। ਆਪਦੀ ਜ਼ਿੰਦਗੀ ਇਹਨਾਂ ਨਸ਼ਿਆਂ 'ਚ ਰੋਲ ਲਈ। ਜਿਹੜਾ ਮੇਰਾ ਮ- ਮੁੱਦਾ ਸੀ ਸਿੱਖੀ ਸਿਧਾਂਤਾਂ ਦਾ, ਉੱਥੋਂ ਤੋਂ ਮੈਂ ਭਟਕ ਕੇ ਪਤਾ ਹੀ ਨਹੀਂ ਕਿੱਧਰ ਵਗ ਗਿਆ, ਪਰ ਅੱਜ ਠੇਸ ਪਹੁੰ- ਲੱਗਦੀ ਹੈ ਦਿਲਾਂ ਨੂੰ।
ਹੋ ਗਈ ਮਤਲਬ ਰਾਤ ਦੀ ਵਾਰੀ ਲਾਈਟਾਂ ਦੀ, ਸਾਢੇ ਚਾਰ ਦੀ ਮੈਨੂੰ ਲੱਗਦਾ ਚੱਲੀ ਜਾਣੀ ਹੈ। ਮੋਟਰ ਬੰਦ ਕਰ ਖੜੀ ਅੱਜ, ਕੱਸੀ ਦਾ ਚੱਲ ਆਊ ਆਪਣੇ। ਹਾਂਜੀ ਮੰਨਾ ਜੀ, ਆ ਜਾਓ।
ਇੱਥੇ ਤੱਕ ਹੀ ਹੁੰਦੀ ਹੈ। ਕਿਆ ਬਾਤ ਆ। ਕਾਇਮ ਰਹੋ ਕਾਇਮ। ਚੱਲਦੀ ਹੈ ਜੀ ਆਨਲਾਈਨ ਕਲਾਸ ਸਾਡੀ ਪੂਰੀ। ਬੰਦੇ ਨਵੇਂ ਵੀ ਆ ਗਏ ਸਾਡੇ ਵਿੱਚ।
ਫਿਰ ਸ਼ੁਰੂ ਹੋ ਜਾਂਦੀਆਂ ਨੇ ਮਿੱਤਰੋ ਆਪਣੀਆਂ ਐਕਸਰਸਾਈਜ਼ਾਂ। ਐਕਸਰਸਾਈਜ਼ ਲਾਉਣ ਤੋਂ ਪਹਿਲਾਂ ਆਪਾਂ ਆਨਲਾਈਨ ਕਲਾਸ ਜੀ ਲਾਉਂਦੇ ਹੁੰਦੇ ਆ ਬਾਈ। ਮਤਲਬ ਕਿ ਆਨਲਾਈਨ ਕਲਾਸ ਜੀ ਲਾ ਕੇ ਉਹ ਲੱਗਦੀ ਆ ਆਪਣੀ ਚਾਲੀ ਮਿੰਟ ਲਗਭਗ ਆਹ ਤਾਂ ਫਿਰ ਆਪਾਂ ਲਾਸਟ ਤੇ ਮੋਟੀਵੇਟ ਕਰਨ ਲਈ ਜਦੋਂ ਰੀਲ ਜੀ ਬਣਾਉਂਦੇ ਆ ਤਾਂ ਉਦੋਂ ਕਰਦੇ ਹੁੰਦੇ ਆ ਐਕਸਰਸਾਈਜ਼ਾਂ ਦਾ। ਬਾਕੀ ਐਂ ਬਾਈ ਸਿੱਖ ਰਿਹਾ ਯਾਰ ਹਾਲੇ, ਜਿਵੇਂ ਤੁਹਾਨੂੰ ਕਹਿਣਾ ਹੁੰਦਾ ਮੈਂ, ਆਪਾਂ ਕਿਹੜਾ ਕੋਚ ਰਿਹਾ ਬਾਈ, ਠੀਕ ਆ? ਵੀ ਹੌਲੀ ਹੌਲੀ ਬਸ ਜਿਵੇਂ ਕਹਿੰਦੇ ਹੁੰਦੇ ਨੇ ਸਿੱਖ ਸਿੱਖ ਤਾਂ ਫਿਰ ਸਿੱਖਦਾ ਹੀ ਰਹਿੰਦਾ ਨਾ, ਸਿੱਖ ਰਿਹਾ।
ਆਇਆ ਕਰੋ ਮਿੱਤਰੋ, ਅੱਜ ਨਵਾਂ ਬੰਦਾ ਆਇਆ ਦੇਖੋ ਨਿੱਕਾ। ਤੁਸੀਂ ਪੁਰਾਣੇ ਹਟ ਜਾਣੇ ਹੋ ਯਾਰ, ਪੁਰਾਣੇ ਵੀ ਆਇਆ ਕਰੋ, ਵਧਾਈਏ ਆਪਾਂ ਟੀਮ ਆਪਣੀ। ਕਿਉਂ ਵੀ? ਹਾਂਜੀ ਆਈ ਆ ਬਾਈ। ਤਾਂ ਹਿੰਮਤ ਕਰੋ ਮਾੜੀ ਜੀ, ਐਂ ਦਬਿਆ ਨਾ ਕਰੋ। ਕਰਨਾ ਕੁਛ ਨਹੀਂ ਕਿਰਾਂ, ਜਦੋਂ ਅੱਖ ਖੁੱਲ ਗਈ ਅਲਾਰਮ ਲਾਓ ਪਹਿਲਾਂ ਤਾਂ ਫੋਨ ਤੇ। ਜਦੋਂ ਅੱਖ ਖੁੱਲ ਗਈ ਕੁਛ ਨਾ ਕਰੋ, ਬਸ ਪੈਰ ਬੈਡਾਂ ਤੋਂ ਥੱਲੇ ਕਰ ਲਓ ਕਿਰਾਂ।
ਬਸ ਮੌਸਮ ਸਹੀ ਹੋ ਜੂ, ਹੁਣ ਆਉਣ ਲੱਗ ਜਾਣੇ।
ਹਾਂ, ਜਿਹੜੀ ਗੱਲ ਓਏ ਆਉਂਦੇ ਤਾਂ ਹੈਗੇ ਨੇ, ਅੰਦਰੋਂ ਜੀ ਤਾਂ ਬਥੇਰਾ ਕਰਦਾ ਯਾਰ।
ਬਸ ਸਵੇਰੇ ਸਵੇਰੇ ਉੱਠ ਜਾਣਾ।
ਜਦੋਂ ਮਨ ਕਹਿ ਦਿੰਦਾ ਵੀ ਛੱਡ ਕੀ ਆ ਪੈ ਜਾਂਦੀ, ਫੇਰ ਦਬ ਜਾਂਦੇ ਨੇ। ਉਦੋਂ ਹਮਾਰੀ ਹਿੰਮਤ ਦਿਖਾਓ, ਜਦੋਂ ਮਨ ਕਹਿੰਦਾ ਵੀ ਕੀ ਹੈ, ਉਦੋਂ ਕਹੋ ਵੀ ਛੱਡ, ਜਾਣਾ ਤਾਂ ਜਾਣਾ। ਇਹ ਗੱਲਾਂ ਨੇ ਵੀਰੇ ਯਾਰ, ਆਇਆ ਕਰੋ ਯਾਰ, ਸਰੀਰ ਨਹੀਂ ਸਾਥ ਦੇਣਾ, ਇਹੀ ਚੀਜ਼ਾਂ ਨੇ ਯਾਰ। ਕਿਉਂ ਵੀ ਬਣਾਈਏ ਕਾਫਲਾ ਆਪਾਂ।
ਕਿਉਂ ਵੀ ਮੰਨੇ, ਬਹਾਨੇ ਨਹੀਂ ਚਾਹੀਦੇ ਸਾਨੂੰ ਕੋਈ ਵੀ ਬਹਾਨਾ ਬਈ ਐਂ ਹੋ ਗਿਆ, ਮੈਂ ਫਲਾਨਾ ਹੋ ਗਿਆ। ਜਿਵੇਂ ਮਣੀ ਬਹਾਨੇ ਮਾਰਦਾ ਸਾਡਾ, ਉਹ ਬਹਾਨੇ ਭਾਲਦੇ, ਉਹ ਬਹਾਨੇ ਭਾਲਦਾ ਹੀ ਹੁੰਦਾ। ਛੋਟੀ ਛੋਟੀ ਗੱਲ 'ਚ ਉਹ ਭਾਲਦਾ ਹੁੰਦਾ ਛੁੱਟੀ ਦਾ, ਵੀ ਛੁੱਟੀ ਵੱਜ ਜੇ, ਛੁੱਟੀ ਵੱਜ ਜੇ।
ਜਾਂ।
ਯਾਰ ਕਾਇਮ ਰਹੋ ਕਾਇਮ, ਤਕੜੇ ਮਿੱਤਰੋ, ਤਕੜੇ ਤਕੜੇ, ਜਿੱਤਾਂਗੇ ਜੰਗ ਇਹ। ਵਿਊ ਦਿਖਾ ਦਈਏ ਤੁਹਾਨੂੰ ਵੀਰੇ, ਦੇਖ ਚੜ੍ਹਦੇ ਸੂਰਜ ਹੀ ਖੜਦਾ, ਦੂਜੇ ਕੈਮਰੇ ਰਾਹੀਂ ਦਿਖਾਉਣਾ। ਸੂਰਜ ਦੇਖੋ ਮਿੱਤਰੋ, ਆਹ ਤਾਂ ਯਾਰ ਆਹ ਵਿਊ ਦੇਖਣ ਲਈ ਤਾਂ ਉੱਠਣਾ ਪੈਂਦਾ ਫਿਰ ਤੜਕੇ, ਜਿਵੇਂ ਅਸੀਂ ਕਹਿੰਦੇ ਆ। ਕਿਆ ਬਾਤ ਆ ਯਾਰ, ਦੇਖੋ ਮਿੱਤਰੋ, ਜਿਵੇਂ ਸੀਨਰੀ ਤੇ ਨਹੀਂ ਹੁੰਦਾ। ਕਿਆ ਬਾਤ ਆ, ਦੇਖੋ ਯਾਰ, ਉਹ ਦੇਖੋ ਇੱਕ ਪੰਛੀ ਜਿਹਾ ਉੱਡਿਆ ਜਮਾ ਜਿਵੇਂ ਸੀਨਰੀ ਤੇ ਨਹੀਂ ਹੁੰਦਾ ਜਮਾ, ਉਹ ਕਾ ਚੱਕਰ ਸੀਗਾ। ਕਿਆ ਸ਼ਾਂਤੀ ਹੈ ਯਾਰ, ਸਕੂਨ ਮਿੱਤਰੋ, ਸਕੂਨ, ਇਹ ਅਸਲ ਸਕੂਨ। ਆਪਾਂ ਹੋਰ ਪਾਸੇ ਭੱਜੇ ਫਿਰਦੇ ਆਂ। ਉਹ ਦੇਖੋ ਨਾਲ ਕੋਲੇ ਪੰਛੀ ਜਾਂਦਾ ਜਮਾ, ਇਹ ਉਹ ਸੂਰਜ ਦੇ ਮੂਹਰ ਦੀ ਲੰਘ ਗਿਆ। ਕਿਆ ਬਾਤ ਹੈ ਯਾਰ। ਚਲੋ ਵੀ ਮਿੱਤਰੋ, ਫਿਰ ਆਪਣਾ ਵਰਕਆਊਟ ਅੱਜ ਦਾ ਹੁੰਦਾ ਸਮਾਪਤ। ਆਪਣੇ ਨਵੇਂ ਪਲੇਅਰ ਨੂੰ ਅਸੀਂ ਫੇਰ ਬੈਸਟ ਆਫ ਲੱਕ ਕਹਿੰਦੇ। ਦੇਖੋ ਮੁੰਡਾ ਕਿਵੇਂ, ਕਿਆ ਬਾਤ ਆ। ਪਹਿਲਾ ਦਿਨ ਆ ਨਾ, ਪਹਿਲਾ ਦਿਨ ਆ ਨਾ, ਮੁੰਡਾ ਸਾਈਕਲ ਦੇ ਨਾਲ ਵੀ ਭੱਜਦਾ ਸੀ ਮੁੰਡਾ। ਠੀਕ ਆ ਯਾਰ ਨਿੱਕੇ, ਕੈਮਰੇ ਹੋ ਠੀਕ ਹੈ। ਵਾਹਿਗੁਰੂ ਕਰਦੇ ਚੰਗਾ ਜਾ ਕੇ ਸੀਰ। ਓਕੇ ਮਿੱਤਰੋ, ਕਲੀਟੀ ਤਾਂ ਅੱਜ ਆਉਂਦੀ ਹੈ। ਕੇਲੇ ਮਿੱਤਰੋ ਪੱਕ ਚੁੱਕੇ ਨੇ ਗੁੱਸਿਆਂ ਦੀ। ਆਹ ਦੇਖੋ ਟੁੱਟ ਗਿਆ ਹੂੰ ਭਾਰ ਨਾਲ। ਆਹ ਦੇਖੋ ਕਿਆ ਬਾਤ ਹੈ ਯਾਰ, ਗੁੱਸੇ ਦੀ ਪੱਕਿਆ ਹੋਇਆ। ਧਰਨੇ ਤਾਂ ਪੈਣਗੇ ਅੱਜ, ਧਰ ਦਿਆਂਗੇ ਫਿਰ ਇਹਨਾਂ ਨੂੰ ਵੀ ਸੈੱਟ ਕਰਕੇ। ਆਹ ਤਾਂ ਬਣੇ ਹੀ ਪਿਆ। ਚੱਕੋ ਓਏ, ਜਮਾ ਤਾਜ਼ਾ ਮਿੱਤਰੋ, ਰੰਗ ਰੁੰਗ ਦਾ ਬਣ ਗਿਆ ਸੀ, ਤਾਈਓ ਆਪਾਂ ਤੋੜਿਆ ਨਹੀਂ। ਮੈਨੂੰ ਐਸੀ ਖਬਰ ਪੱਕੀ ਜਾਵੇ, ਉਹਦਾ ਪੱਕੀ ਪਿਆ। ਦੇਖੋ ਮਿੱਤਰੋ, ਜਮਾ ਤਾਜ਼ਾ ਹੈਗਾ ਬਈ, ਜਮਾ ਫਰੈਸ਼ ਤੁਹਾਡੇ ਸਾਹਮਣੇ ਤੋੜਿਆ। ਟੇਸਟ ਵੀ ਪੂਰਾ ਓਕੇ ਰਿਪੋਰਟ ਹੈ, ਪੂਰਾ ਮਿੱਠਾ ਹੈ। ਇਹਦੀ ਪੱਕ ਗਿਆ ਸੀ ਓਏ, ਨਹੀਂ ਸਾਨੂੰ ਤੂੜੀ ਚੀਜ਼ ਪਕਾਉਣੇ ਪੈਂਦੇ ਆ ਡੱਬੇ ਜਿਹੇ ਚ ਪਾ ਕੇ, ਇਹ ਐਂ ਪੱਕ ਗਿਆ ਸੀ, ਪੂਰਾ ਮਿੱਠਾ ਬਣਿਆ। ਕੇਲਾ ਵੀ ਇਹ ਦੋ ਕੇਲਿਆਂ ਵਰਗਾ ਹੁੰਦਾ ਬਾਈ, ਨਰੋਆ ਬਹੁਤ ਹੈ। ਹਾਂ ਯਾਰ ਮਿੱਤਰੋ, JattLife
ਵੜ ਤੇ ਕੱਖ ਮਿੱਤਰੋ, ਕਰਕੇ ਟੋਕਾ ਟੁਕਾ ਚ ਨਵੇੜ ਕੇ ਦੇਖਦੇ ਆ ਫਿਰ ਕੀ ਬਣਦਾ। ਦਵਾਈ ਜੀ ਦਵਾਉਣ ਵੀ ਜਾਣਾ ਅੱਜ। ਅੱਜ ਮੈਨੂੰ ਬਹੁਤ ਖੁਸ਼ੀ ਆ ਬਾਈ, ਕਿਉਂਕਿ ਆਪਾਂ ਚੱਲੇ ਅੱਜ ਆਪਣੇ ਯਾਰ ਭਜਨੇ ਨੂੰ ਦਵਾਈ ਦਵਾਉਣ ਜੀ।
ਕੀ ਹਾਲ ਆ ਦੋਸਤੋ?
ਹਾਂ
ਬਾਈ ਨੇ ਬੜੀ ਘੈਂਟ ਗੱਲ ਕਰੀ ਨਾ, ਮੇਰਾ ਮਨ ਖੁਸ਼ ਹੋ ਗਿਆ।
ਜੇ ਉਹਨੇ ਬਾਈ ਨੇ
ਤੇਰੀ, ਹਾਂ, ਕਹਿੰਦਾ ਮਿਹਨਤ ਬੋਲਦੀ ਆ ਪ੍ਰੀਤ ਕਹਿੰਦਾ।
ਵੇ ਠੀਕ ਆ, ਕਹਿੰਦਾ ਨਾਲ ਕਹਿੰਦਾ ਅੱਗੋਂ ਇੱਕ ਤੇਰੇ ਦਮਾਲਾ ਗੋਲ ਬੰਨਿਆ, ਉਹਦਾ ਆਪ ਖੁਸ਼ ਹੋ ਗਿਆ।
ਹਾਂ, ਬੜਾ ਖੁਸ਼ ਹੋਇਆ।
ਹੈਂ?
ਹੋਰ।
ਕਹਿੰਦਾ ਪ੍ਰੀਤ ਨਾਲ ਤੇਰੇ ਮਿਹਨਤ ਬੋਲਦੀ ਆ ਤੇਰੀ ਮਿਹਨਤ, ਅਸੀਂ ਬੁਲਾਵਾਂਗੇ ਬਾਈ, ਮਿਹਨਤ ਬੋਲੂ ਸਾਡੀ।
ਕਹਿੰਦਾ ਇੱਕ ਹੋਇਆ ਹੁਣ ਤਾਂ ਕਹਿੰਦਾ ਸੌ ਹੋਣਗੇ, ਦੇਖ।
ਦੇਖ ਓਏ।
ਵੱਡੇ ਨੇ ਬਹੁਤ ਘੈਂਟ ਗੱਲ ਬਹੁਤ ਘੈਂਟ ਗੱਲ ਕਰੀ।
ਹੈਂ? ਪੋਜ਼ਿਟਿਵਿਟੀ ਜੀ ਉਹ ਬੰਦੇ ਚ ਦੇਖ ਹੈ।
ਨਾਲੇ ਮੈਂ ਜਾਣਦਾ ਨਹੀਂ ਬਾਈ ਨੂੰ ਇੰਨਾ ਨਹੀਂ ਮੈਂ
ਉਹਨੂੰ ਦੇਖ, ਉਹਨੇ ਦੇਖਿਆ ਨਹੀਂ ਗੱਡੀ ਦੀਆਂ ਵੀ ਵਧਾਈਆਂ ਦਿੱਤੀਆਂ ਤੈਨੂੰ। ਹਾਂਜੀ।
ਹਾਂਜੀ, ਮਾਰ ਆ ਗਏ।
ਆ ਗਏ, ਆ ਗਏ। ਲੋਟਾ ਕੰਮ, ਬੈਠੋ ਬੈਠੋ। ਬਹੁਤ ਖੁਸ਼ੀ ਹੈ, ਇਹ ਆਪਣਾ ਪੁਰਾਣਾ ਯਾਰ ਆ ਕਰਨ ਭਾਈ। ਇੱਕ ਤਾਂ ਯਾਰ ਹੁੰਦੇ ਨੇ, ਇੱਕ ਭਾਈ ਹੁੰਦੇ ਨੇ ਪੁਰਾਣੇ ਆ। ਅੱਜ ਬਹੁਤ ਖੁਸ਼ੀ ਆ ਭਾਈ ਨੇ ਮੈਨੂੰ, ਇੰਨੀ ਖੁਸ਼ੀ ਕਿਤੇ ਵੀ ਨਹੀਂ ਹੋਈ ਜਿੰਨੀ ਅੱਜ ਆ।
ਨਾ ਨਾ, ਮੈਂ ਤਾਂ ਤੈਨੂੰ ਉਦੋਂ ਦੀ ਕਹਿੰਦਾ ਸੀ ਫਿਰ।
ਨਾ, ਅੱਜ ਅੱਜ ਦਵਾਈ ਤਾਂ ਮੈਂ ਪਤਾ ਹੀ ਨਹੀਂ ਕਿੰਨਾ ਕੁ ਦਵਾਤੀ, ਜਿੰਨੀ ਖੁਸ਼ੀ ਯਾਰ। ਤੈਨੂੰ ਦੱਸਿਆ ਵੀ ਜਿਨ੍ਹਾਂ ਨੇ ਇਕੱਠਾ ਨਸ਼ਾ ਕਰਿਆ ਹੁੰਦਾ, ਜਦੋਂ ਉਹ ਐਂ ਕਹਿੰਦੇ ਨੇ ਵੀ ਆਪਾਂ ਵੀ ਛੱਡਣਾ, ਉਹਦਾ ਪਿਆਰ।
ਓਹੋ, ਫਿਰ ਤੈਨੂੰ ਦੇਖ ਕੇ ਤਾਂ ਸਾਨੂੰ ਵੀ ਹੁੰਦਾ ਯਾਰ ਵੀ ਹੁਣ ਸਾਡਾ ਹੁਣ ਯਾਰ ਜਦੋਂ ਇਹ ਲਾਈਨ ਤੇ ਤੁਰ ਪਿਆ, ਅਸੀਂ ਵੀ ਇਹ ਪਾਸੇ ਜਾਈਏ,
ਛੱਡ ਗਿਆ, ਹਾਂ। ਵੀ ਸਾਡੇ ਯਾਰ ਨੇ ਖਾਬ ਦੇਖਿਆ ਕੋਈ, ਅਸੀਂ ਸਾਥ ਦਈਏ ਉਹਦਾ।
ਸਾਥ ਦਈਏ, ਪੂਰਾ ਕਰੀਏ।
ਸਹੀ ਗੱਲ ਆ, ਸਹੀ ਗੱਲ ਆ।
ਨਾ ਨਾ,
ਲੈ ਜਾਣਾ ਹੁਣ ਉਹਨੂੰ ਚੱਕਣਾ ਇੱਕ ਨੂੰ ਬੱਸ ਸਟੈਂਡ ਤੋਂ, ਇੱਕ ਦਾ ਉਹਨੂੰ ਦਰਸ਼ਨ ਨੂੰ ਤੋਂ।
ਇੱਕ ਉਹਨੂੰ ਵੀ ਚੱਕਣਾ।
ਦੋ ਮੁੰਡੇ ਨੇ, ਇੱਕ ਤਾਂ ਉਹਨੂੰ ਚੱਕਣਾ, ਉਹਨੂੰ ਬੱਸ ਸਟੈਂਡ ਤੋਂ ਚੱਕਣਾ, ਇੱਕ ਦਰਸ਼ਨ ਨੂੰ ਉਹ ਬੈਂਕ ਚੋਂ ਚੱਕਣਾ।
ਅੱਛਾ ਅੱਛਾ।
ਤੇ ਜਿਹੜਾ ਆਹ ਆਹ ਘਰ ਸੱਤ ਜੀ ਆਉਂਦੀ ਜਿਹੜੀ, ਅੱਡੇ ਤੇ ਵਗ ਗਿਆ।
H D F C ਚੋਂ। ਹਾਂ, ਉਹ ਉੱਥੇ ਹੀ ਵਗ ਅੱਡੇ ਤੇ। ਦਮਣਾ ਦਮਣ ਦਾ ਮੁਸ਼ਕਲ ਹੀ ਕਹੇ ਕਿਤੇ ਕਿਤੇ ਕਹੂ, ਪਰ ਉਹ ਵੀ ਜਦੇ ਰੱਬ ਨੇ ਕਹਾ ਆ।
ਤੈਨੂੰ ਦੱਸਦਾ ਮੈਂ ਗੱਡੀ ਕਿਉਂ ਘਰੇ ਇੱਧਰ ਆਉਂਦੇ ਆ।
ਨਾ, ਇਹ ਬਾਈਕ ਡਿੱਗੀ 'ਚ ਸਟਾਵਾ।
ਲੋਟਾ ਕਿਵੇਂ ਆ ਸਿਹਤ?
ਸਾਰਾ ਡਿੱਗੀ 'ਚ ਸਿੱਟੀ।
ਠੀਕ ਹੈ? ਲੋਟ ਰਿਹਾ?
ਆ ਡਿੱਗੀ 'ਚ।
ਆ ਜਾ, ਬਹਿ ਜਾ ਬਈ, ਆ ਜਾ।
ਇਹਨੂੰ ਹਾਂ, ਕੀ ਫਾਇਦਾ ਹੋਇਆ ਭਾਈ?
ਫਿਰ ਸਾਡਾ ਕੀ ਫਾਇਦਾ ਹੋਇਆ ਜੇ ਭਾਈ ਨਹੀਂ ਤੋੜੀ ਲੱਗ ਗਈ? ਸਰਕਾਰੀ ਅਸੀਂ ਵੀ ਕੱਬੇ ਰਹੇ ਹਾਂ ਹੈ।
ਵੀ ਤੋੜ ਨਹੀਂ ਲੱਗਣ ਦਿੰਦੇ।
ਤੋੜ ਨਹੀਂ ਯਾਰ, ਸਿਹਤ ਵੱਲੋਂ ਨਹੀਂ ਕੋਈ।
ਵਧੀਆ, ਫਿਰ ਤਾਂ ਤੈਂ ਸੋਚ ਕੇ ਚੱਲੋ ਵੀ ਉਹ ਨਸ਼ਾ ਸੀ ਜਿਹੜਾ, ਉਹ ਸਾਲਾ ਫੁੱਦੂ ਸੀ, ਜਿਹੜਾ ਆਹ ਦਵਾਈ ਹੈ ਇਹ ਉਦੋਂ ਵਧੀਆ। ਐ ਸੋਚ ਕੇ ਫੇਰ ਕਾਮਯਾਬ ਹੋ, ਫੇਰ ਮਾੜਾ ਮੋਟਾ ਚੱਲੂ ਗੱਡੀ।
ਓਏ ਆਉਂਦਾ ਹੀ ਨਹੀਂ ਡਿੱਕਾ, ਆਉਂਦਾ ਵੀ ਨਹੀਂ ਭਾਈ ਨੇ।
ਐਂ ਸੋਚੀ ਜਾਵੇ ਵੀ ਮੈਂ ਤਾਂ ਯਾਰ ਉਹੀ ਰੱਖਣੀ ਐ, ਉਹ ਵਧੀਆ ਸੀ, ਇਹ ਤਾਂ ਫੁੱਦੂ ਹੈ।
ਇਹ ਨਾ।
ਹੈਂ? ਉਹ ਪਤਾ ਕੀ ਹੈ, ਨਸ਼ੇ ਵਾਲੇ ਬੰਦੇ
ਇੱਥੋਂ ਇੱਥੋਂ ਐਚ ਡੀ ਐਫ ਸੀ ਚੋਂ ਚੱਕਣਾ ਉਹਨੂੰ।
ਭੁੱਕੀ ਨਾ ਮਿਲੇ ਮੇਰਾ ਸਾਲਾ, ਚਾਹੇ ਉਹਨੂੰ ਫੀਮ ਖਵਾ ਦੇ ਤਾਂ ਵੀ ਨਹੀਂ ਖਾਂਦਾ ਉਹ।
ਹਾਂ, ਹਾਂ, ਹਾਂ।
ਤਾਂ ਭੁੱਕੀ ਨਸ਼ਾ ਕਰਦੀ ਹੈ। ਹੈਂ, ਇਹ ਤਾਂ ਮੰਨਣ ਦੀ ਗੱਲ।
ਓਏ ਨਸ਼ਾ ਮੰਨਦਾ ਯਾਰ।
ਹਾਂ, ਮੰਨਦਾ ਹੈ ਤਾਂ ਜਦੋਂ ਮਨ ਦੱਬ ਲਿਆ ਤਾਂ।
ਹਾਲ ਆ ਬਾਈ? ਠੀਕ?
ਕਿਵੇਂ ਰੈਂਕੇ ਯਾਰਾ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਵਧੀਆ ਵਧੀਆ, ਜਮਾ ਚੜ੍ਹਦੀ।
ਅੱਜ ਦੇਖ ਕੇ ਬਾਈ ਤੁਹਾਨੂੰ ਬਹੁਤ ਖੁਸ਼ੀ ਹੋਈ ਹੈ।
ਹਾਂ।
ਚਾਰ ਬੰਦੇ ਹੋਰ ਦੇ ਵੀ ਬਾਈ ਤਾਂ ਨਸ਼ਾ ਛਡਾਤਾ।
ਆਹ ਤੇ ਯਾਰ ਮੈਂ ਉਹੀ ਆਪਣੀ ਮਿਹਨਤ ਹੀ ਦੱਸਦੀ ਆਹ ਰੈਂਕੇ।
ਕਹਿੰਦਾ ਵਾਹਿਗੁਰੂ ਦੀ ਤੇਰੇ ਤੇ ਕਿਰਪਾ ਹੈ।
ਹਾਂ।
ਤੇ ਕਿਰਪਾ ਤੂੰ ਐਂ ਚਲਾਉਣੀ ਹੈ ਭਾਈ।
ਆਈ ਸੇਵਾ ਆਪਾਂ ਆਈਂ ਤਾਂ ਕਹਿੰਦੇ ਆ ਯਾਰ ਵੀ ਦੂਜਾ ਦਾ
ਹੈਗੀ ਤੂੰ ਸੇਵਾ ਬਸ। ਆਹ ਬੰਦੇ ਮੈਂ ਦੇਖ ਕੇ ਅੱਜ ਤੇਰੇ ਨਾਲ ਬਹੁਤ ਖੁਸ਼ ਆ।
ਹੈਂ?
ਮੇਰੇ ਪੁਰਾਣੇ ਸਾਥੀ ਨਾਲ ਪੜ੍ਹਦੇ ਹੀ ਨਸ਼ੇ ਦੀ ਦਲਦਲ ਚ ਫਸੇ ਹੋਏ ਸੀ।
ਕੱਢ ਦਿਆਂਗੇ ਆਪਾਂ ਸਾਰਿਆਂ ਨੂੰ।
ਬਸ ਇਹ ਨਿਕਲ ਚੁੱਕੇ ਨੇ।
ਹਾਂ।
ਤੈਂ ਦੇਖ ਕੇ ਤੈਨੂੰ ਚਿੱਤ ਖੁਸ਼ ਹੋ ਗਿਆ ਭਰਾ।
ਮੇਰਾ ਵੀ
ਦੇਖਿਆ ਉਦੋਂ ਸੋਚਿਆ ਸੀ ਜਦੋਂ ਇੱਥੋਂ ਐ ਲੰਘਦੇ ਹੁੰਦੇ ਵੀ ਕਿਤੇ ਆਹ ਟਾਈਮ ਆਊ।
ਗੱਡੀਆਂ 'ਚ ਕਿਵੇਂ ਟਾਇਟ ਹੁੰਦੇ, ਮੈਨੂੰ ਐ ਹੁੰਦਾ ਸੀ ਤੁਸੀਂ ਘਰੇ ਵਗ ਜਾਓ, ਇੰਨਾ ਮੈਨੂੰ ਤਕਲੀਫ ਹੋਣੀ ਵੀ ਘਰੇ ਵਗ ਜਾ।
ਹੋਰ। ਆਏ ਹਾਏ ਓਏ।
ਨਹੀਂ ਉਰੀ
ਮੈਂ ਦੇਖ ਦੇਖ ਕੇ ਅੱਜ ਮੈਂ ਤੁਹਾਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਰੂਹ ਖੁਸ਼ ਹੋ ਗਈ।
ਆਏ ਹਾਏ। ਆਏ ਹਾਏ, ਨਜ਼ਾਰਾ ਆਉਂਦਾ ਸਾਨੂੰ ਵੀ ਜਦੋਂ ਆਏ, ਜਦੋਂ ਮੈਨੂੰ ਵੀ ਬੜਾ ਸਵਾਦ ਆਉਂਦਾ ਜਦੋਂ ਬੰਦਾ ਐ ਕਹਿੰਦਾ ਯਾਰ ਵੀ ਠੀਕ ਆ, ਫਿਰ ਮੈਨੂੰ ਐ ਆਉਂਦਾ ਵੀ ਪ੍ਰੀਤ ਸਹੀ ਲੈਣ ਤੇ ਜਾਵਾਂ।
ਮੈਂ ਕਹਿੰਦਾ ਸਹੀ ਲੈਣਾ, ਚਾਰ ਬੰਦੇ ਹੋਰ ਤੁਹਾਨੂੰ ਵੀਹ ਦੇਖ ਕੇ ਨਸ਼ਾ ਛੱਡ ਗਏ।
ਹਾਂ।
ਇਹ ਕੰਮ 'ਚ ਉੱਤੇ ਉਪਰਾਲਾ ਕਰਿਆ ਤੂੰ, ਮੌਤ ਚੋਂ ਨਿਕਲਿਆ ਇਹ।
ਹਾਂ। ਆਪਾਂ ਕਰੇ ਹੀ ਤਾਂ ਯਾਰ ਵੀ ਨਿਕਲੋ ਬਾਈ ਨਿਕਲੋ।
ਐਂ ਕਹਿਣਾ ਜੇ ਕੋਈ ਹੋਰ ਬੰਦਾ ਵੀ ਤੁਹਾਨੂੰ ਮਿਲਦਾ ਗਰੀਬ, ਉਹਦੀ ਵੀ ਹੈਲਪ
ਹਾਂ ਪੂਰੀ ਆਪਾਂ ਤਾਂ ਕਹਿੰਦੇ ਆ ਯਾਰ ਵੀ ਦੱਸੋ।
ਦੁੱਧ ਲੱਸੀ ਤੁਹਾਨੂੰ ਸਭ ਕੁਝ ਅਸੀਂ ਦੇਵਾਂਗੇ, ਸਾਨੂੰ ਟਾਈਮ ਦਿਓ ਕਿੱਥੇ ਤੁਹਾਨੂੰ ਮਿਲੀਏ ਹਨਾ।
ਹਾਂ, ਹਾਂ। ਹਾਂ। ਹਾਂ।
ਨਸ਼ਾ ਛਡਾਈਏ ਭਰਾ, ਅਸੀਂ ਦੇਖ ਲਈਏ ਹੁਣ ਦਲ ਦਲ ਕੇ ਇਹੋ ਜੀ ਚੋਂ ਨਿਕਲਿਆ ਤੇ ਅਸੀਂ ਤੁਹਾਨੂੰ ਦੇਖਦੇ ਹੁੰਦੇ ਸੀ ਜਦੋਂ ਤੇਲ ਪਾਉਂਦੇ ਹੁੰਦੇ ਸੀ, ਲੰਮਕਦੇ ਜਾਂਦੇ ਹੁੰਦੇ।
ਹਾਂ, ਹਾਂ। ਬਾਲੀ ਹੋਰ। ਹੋਰ ਸਹੀ ਗੱਲ ਆ।
ਨਹੀਂ, ਅੱਜ ਪ੍ਰਮਾਤਮਾ ਦੀ ਕਿਰਪਾ ਤੁਹਾਡੇ ਤੇ, ਚੜ੍ਹਦੀ ਕਲਾ।
ਹਾਂ। ਅੱਜ ਆ ਜਾ ਅੱਗੇ ਨਸ਼ਾ ਕਰਨ ਜਾਂਦੇ ਯਾਰ, ਅੱਜ ਆਹ ਦੇਖ ਸਾਰੇ ਆ ਬੈਠੇ ਨੇ ਬੰਦੇ ਛਡਾਉਣ।
ਕਹਿੰਦਾ ਭਜਨੇ ਵਰਗੇ ਸਭ ਪ੍ਰਮਾਤਮਾ ਦੀ ਕਿਰਪਾ ਇਹਨਾਂ ਤੇ ਹੋਈ ਆ, ਚੜ੍ਹਦੀ ਕਲਾ ਚ ਰਹੋ।
ਹਾਂ।
ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ।
ਚੰਗਾ ਵੀ ਯਾਰਾ ਬਸ ਓਕੇ ਵੀਰੇ, ਓਕੇ ਜੀ। ਚੱਲ ਬਈ ਕਣੀਆਂ ਆ ਗਿਆ ਮਿੱਤਰੋ, ਮਿੰਨੀਆਂ ਮਿੰਨੀਆਂ।
ਜਦਾਂ ਗਰਮੀ ਤੋਂ ਸਰਕਾਰਾਂ ਦਾ ਯਾਰ।
ਕਿਆ ਬਾਤ ਆ, ਰੱਬ ਕਹਿੰਦਾ ਦਵਾਈ ਲੈਣ ਆਇਓ, ਕਹਿੰਦਾ ਚਲੋ ਮਾੜਾ ਜਿਹਾ ਸ਼ਿਮਲਾ ਬਣਾ ਦੇਣਾ ਤੁਹਾਡਾ। ਜਮਾ ਸੈੱਟ ਰਿਹਾ ਪੂਰਾ, ਓਕੇ ਰਿਹਾ। ਕਿਆ ਬਾਤ ਆ ਬਾਈ। ਬਾਈ ਨੂੰ ਅੱਜ ਦਸ ਦਿਨ ਹੋ ਗਏ ਹਨਾ, ਤੈਨੂੰ ਦਸ ਦਿਨ ਹੋ ਗਏ ਬਾਈ ਨੂੰ ਅੱਜ ਦਵਾਈ ਨੂੰ। ਬਾਈ ਬਾਈ ਕਹਿੰਦਾ ਪੂਰਾ ਸੈੱਟ ਰਿਹਾ।
ਬਾਈ ਰੱਖ ਝੁੱਟੀ ਦੱਬ ਕੇ, ਹੈਂ, ਕੋਈ ਚੱਕਰ ਨਹੀਂ।
ਬਸ ਕਾਇਮ ਰਹਿ ਯਾਰ, ਤੇਰੇ ਨਾਲ ਆ।
ਇਹ ਕਿੱਡੀ ਕੁ ਚੀਜ਼ ਹੈ ਯਾਰ, ਇਹ ਹਊਆ ਬਣਾਇਆ ਭੈਣ ਚੋਦ ਭੈਣ ਦੀ ਮਰਾ ਗਿਆ ਦੱਸ ਉਹ।
ਵੀ ਛੱਡਿਆ ਨਹੀਂ ਜਾਂਦਾ ਹੈਂ।
ਮੇਰੇ ਲੰਮੇ ਵਾਲੇ ਸਾਰੇ ਬੋਲਣ ਮੈਂ ਬਾਈਕਾਟ ਬਈ।
ਵਧੀਆ।
ਤੜਕੇ ਮੈਂ ਬਾਹਰੇ ਬਹਿ ਗਿਆ।
ਹਾਂ ਹਾਂ।
ਮੱਥੇ ਵੀ ਨਹੀਂ ਲੱਗਿਆ।
ਨੈਗੇਟਿਵ ਬੰਦਾ ਯਾਰ, ਤੈਨੂੰ ਉਹੀ ਤਾਂ ਮੈਂ ਕਹਿਣਾ।
ਜਿਹੜੇ ਨਸ਼ਾ ਕਰਦੇ ਨੇ ਜਾਂ ਤੈਨੂੰ ਐ ਕਹਿੰਦੇ ਨੇ ਤੂੰ ਹਟੀ ਜਾਂ ਦੂਜੇ ਤੇ ਲੱਗ ਜਾ, ਤੀਜੇ ਤੇ ਲੱਗ ਜਾ, ਬਾਈਕਾਟ ਕਰਦੇ, ਠੀਕ ਹੈ ਨਾ ਗੱਲ?
ਸਾਨੂੰ ਨਾ ਬਲੇਣਾ, ਮੈਂ ਸੁੱਤੂ ਲੈਣਾ ਕੀ ਆ।
ਉਹ ਨਹੀਂ, ਤੈਨੂੰ ਮੈਂ ਗੱਲ ਦੱਸਦਾ ਪਤਾ ਉਹ ਯਾਰ ਭਾਈ ਨੇ ਆਹੀ ਖਾਬ ਦੇਖਿਆ ਸੀ ਮੈਂ ਯਾਰ ਵੀ ਮੇਰੇ ਯਾਰ ਦੋਸਤ ਆਏ ਨਸ਼ਾ ਛੱਡਣ ਤੇ ਅਸੀਂ ਆਏ ਨਾਲ ਉਦੋਂ ਬਾਅਦ ਰਲ ਕੇ ਭਾਈ ਨੇ ਹੋਰਾਂ ਦਾ ਛਡਾਈਏ। ਕਿੰਨਾ ਸੋਹਣਾ ਖਾਬ, ਨਾਲੇ ਕਿਸੇ ਦਾ ਵਿੱਚ ਨੁਕਸਾਨ ਨਹੀਂ, ਨਾਲੇ ਦੇਖ।
ਯਾਰ ਇਹ ਤੂੰ ਗੱਲ ਸੁਣ।
ਆਈ ਆ ਯਾਰ।
ਕੰਮ ਤਾਂ ਦੇਖ ਬਹੁਤ ਕਰਦੇ ਕੰਮ ਤਾਂ ਬਹੁਤ ਕਰਦੇ ਨੇ, ਭਾਨੇ ਸਿੱਧੂ ਵਰਗੇ ਵੀ ਕਰਦੇ ਨੇ, ਚੱਲ ਨਸ਼ੇ ਕਰਦੇ ਉਹ ਵੀ ਬੋਲ ਦਿੰਦੇ ਨੇ, ਪਰ ਕਿਸੇ ਨੂੰ ਐ ਲੈ ਕੇ ਤਾਂ ਨਹੀਂ ਜਾਂਦੇ ਚਾਹੇ ਛਡਾਉਣ ਵਾਸਤੇ, ਇੰਨਾ ਤਾਂ ਨਹੀਂ ਬੰਦੇ ਜ਼ੋਰ ਪਾਉਂਦੇ, ਉਹ ਤਾਂ ਆਪਦੇ ਹੋਰ ਕੰਮਾਂ 'ਚ ਲੱਗੇ ਹੋਏ ਨੇ।
ਯਾਰ ਕਿਸੇ ਦੇ ਜਵਾਕ ਨੂੰ ਨਸ਼ੇ ਤੋਂ ਹੈ ਭਾਈ ਨੇ। ਹਾਂ। ਹਾਂ।
ਹੁਣ ਉਹ ਝੋਟੇ ਵਰਗੇ ਦੇਖ ਲਾ, ਉਹਨਾਂ ਨੂੰ ਕੀ ਲੋੜ ਆ? ਨਹੀਂ ਭੈਣ ਦੀ ਮਰਾ ਗਿਆ, ਉਹਦੇ ਬੁੜੇ ਦੇ ਹੀ ਪਰਚੇ ਕਰਾ ਲਏ ਉਹਨੇ ਹੈਂ। ਨਹੀਂ ਆ ਥਾਣੇ ਜਾਣ ਤੋਂ ਵੀ ਡਰਦਾ ਵੀ ਆਪਾਂ ਨੂੰ ਕੀ ਲੋੜ ਆ।
ਭਾਈ ਨੇ ਹੁਣ ਉਹ ਯਾਰ ਆਪਦੇ ਹਿਸਾਬ ਤੇ ਲੜਾਈ ਲੜਦੇ ਨੇ, ਉਹ ਉਹ ਲੜਾਈ ਆਪਦੇ ਹਿਸਾਬ ਤੇ ਲੜਦੇ ਨੇ ਯਾਰ। ਮਤਲਬ ਕਿ ਉਹ ਤਾਂ ਐਂ ਕਹਿੰਦੇ ਨੇ ਭਾਈ ਨੇ ਵੀ ਅਸੀਂ ਬੰਦ ਕਰਾਵਾਂਗੇ ਵੀ ਵੀ ਕੋਈ ਖਾਵੇ ਨਾ। ਆਪਣੀ ਐਂ ਯਾਰ ਮੈਂ ਐਂ ਕਹਿੰਦਾ ਵੀ ਤੁਸੀਂ ਖਾਣਾ ਛੱਡੋ ਯਾਰ, ਭਾਈ ਨੇ ਆਪੀ ਬੰਦ ਹੈ। ਤੇ ਚੱਲ ਲੜਾਈ ਉਹਨਾਂ ਦੀ ਵੀ ਉਹੀ ਹੈ ਵੀ ਬਸ ਸਹੀ ਆ, ਉਹ ਵੀ ਆਪਦੀ ਥਾਂ ਸਹੀ ਹੈ। ਬਈ ਵਿਚਾਰ ਤਾਂ ਨਾ ਮੁੱਦਾ ਤਾਂ ਇੱਕ ਉਹਨਾਂ ਨਸ਼ੇ ਦੀ ਖਤਮ ਹੁੰਦਾ ਵੀ ਨੌਜਵਾਨ ਹਟਣਾ, ਠੀਕ ਹੈ।
ਚੱਲ ਉਹ ਵੀ ਉਹ ਆਪਦੀ ਸਾਈਡ ਤੋਂ ਲੱਗੇ ਨੇ।
ਨਹੀਂ ਉਹ ਵੀ ਸਹੀ ਨੇ ਓਏ ਭਾਈ ਨੇ, ਉਹ ਵੀ ਸਹੀ ਨੇ।
ਅਸੀਂ ਆਪਦੀ side ਤੋਂ ਲੱਗੇ
ਉਹਨਾਂ ਨੂੰ ਐ ਵੀ ਜਿਹੜੇ ਨਿਆਣਿਆਂ ਨੇ ਹੁਣ ਉਹੀ ਮਿਲ ਜਾਂਦਾ, ਆਮ ਮਿਲ ਜਾਂਦਾ ਯਾਰ, ਲੈ ਕੇ ਲਾਉਂਦੇ ਨੇ, ਉਹ ਬਹੁਤ ਵਧੀਆ ਉਹ ਵੀ ਠੀਕ ਆ। ਆਪਾਂ ਐ ਆ ਵੀ ਯਾਰ ਆਪਾਂ ਵੀ ਹੋਰ ਹਿਸਾਬ ਤੇ ਬਸ ਮੰਨ ਲਾ ਯਾਰ ਫਰਕ ਆ ਵੀ ਮੁੱਦਾ ਇੱਕ ਹੀ ਆ।
ਕੰਮ ਤਾਂ ਉਹ ਵੀ ਯਾਰ, ਉਹ ਕਿਹੜਾ ਮਾੜਾ ਕਰਦਾ, ਉਹ ਤਾਂ ਵਧੀਆ ਆਪਾਂ ਕਹਿੰਦੇ ਆ ਯਾਰ ਵਧੀਆ ਗੱਲ ਆ, ਇੰਨਾ ਸਟੈਂਡ ਕੌਣ ਲੈਂਦਾ ਨਹੀਂ
ਹਾਂ ਬਈ ਮਕਸਦ ਇੱਕ ਹੀ ਆ। ਹਾਂ।
ਆ ਗਏ ਮਿੱਤਰੋ ਹਸਪੀਟਲ, ਫਿਰ ਪਰਚੀਆਂ ਕਟਾ ਲਈਆਂ ਮਿੱਤਰੋ, ਚਾਰ ਜਣਿਆਂ ਦੀਆਂ। ਦਿਖਾਉਣੇ ਹੁਣ ਡਾਕਟਰ ਨੂੰ। ਨਾ ਜੀ।
ਹਾਂਜੀ ਬਾਈ ਜੀ।
ਬਣਾਤਾ ਕਾਫਲਾ?
ਹਾਂ ਹਾਂ।
ਪੇਸ਼ੈਂਟਾਂ ਦਾ?
ਹਾਂ, ਬਣ ਗਿਆ।
ਆਏ ਆ ਬਾਈ।
ਕਾਫਲਾ ਕੀ?
ਆਹ ਸਾਡੀ ਮਿਹਨਤ ਹੈ।
ਰੇਲ ਗੱਡੀ ਹੈ।
ਪਿੱਛੇ ਕਿੱਧਰ ਨਾ ਗਿਆ? ਆ ਜਾ ਆ ਜਾ।
ਉਹ ਜਮੀ ਪੀਸੀ ਤਾਂ ਜਮੀ ਉਹ ਐ ਹੋ ਗਿਆ।
ਕਰਨ ਜੀ, ਕਰਾ ਲਿਆ ਫੋਟੋ ਡੇਟਾ? ਅੱਜ ਕਿੰਨੇ ਪੇਸ਼ੈਂਟ ਨੇ ਆਪਣੇ?
ਆਪਣੇ ਨਾਲ ਚਾਰ ਨੇ ਅੱਜ।
ਚਾਰ ਨੇ ਮਿੱਤਰੋ। ਕੀ ਹਾਲ ਨੇ ਸਰਪਾ ਜੀ?
ਬਹੁਤ ਵਧੀਆ, ਬਹੁਤ ਵਧੀਆ Preet ਜੀ।
ਲੋਟਾ ਕੰਮ?
ਬਹੁਤ ਵਧੀਆ, ਬਹੁਤ ਵਧੀਆ। ਹੋਰ
ਸਰਪਾ ਬਹੁਤ, ਆਪਾਂ ਵੀ ਬਹੁਤ ਆਓ ਕਰੇ ਨੇ ਪਾਪੜ ਵੇਲੇ ਨੇ।
ਚੱਲ ਪ੍ਰਮਾਤਮਾ ਨੇ ਸੁਣ ਲਈ।
ਹਾਂ,
ਸਾਰਿਆਂ ਦੀ ਸੁਣੇ ਯਾਰ, ਜਿਵੇਂ ਆਪਣੀ ਸੁਣੀ ਆ।
ਸਹੀ ਗੱਲ ਆ। ਮੈਂ ਤਾਂ ਆਪ ਤਾਂ ਹੀ ਕਹਿਣਾ ਵੀ ਤੜਕੇ ਆਪਣੇ ਯਾਰ ਸ਼ੁਕਰੀ ਕਰੀ ਜਾਣਾ ਵੀ ਮਾਲਕਾ ਸ਼ੁਕਰ ਆ, ਸ਼ੁਕਰ ਆ।
ਕੀ ਕਰਦੇ ਫਿਰਦੇ ਹੋ?
ਆ ਦਵਾਈ ਜੀ ਦਵਾਉਣ ਤੈਨੂੰ।
ਆ ਜਾ, ਆ ਤੇਰੀ ਵੀ ਬਣਾ ਲੈਨੇ ਗੱਲ ਕਿਹੜੀ ਆ। ਹੋਰ ਕਿਹਨੂੰ ਲੈ ਕੇ ਆਇਆ ਸੀ ਅੱਜ?
ਭਾਈ ਨੇ ਪੀਸੀ ਵਰਗਿਆਂ ਨੂੰ।
ਚੱਲ ਵਧੀਆ ਵਧੀਆ ਯਾਰ, ਕਰੀ ਚੱਲ ਸੇਵਾ।
ਤੂੰ ਸੁਣਾ। ਹਾਂ, ਆਈ ਆ ਯਾਰ।
ਕਰਮਾਂ ਦਾ ਫਲ ਮਿਲ ਜੂ ਕਿ ਨਹੀਂ?
ਆਈ ਆ ਯਾਰ, ਆਪਾਂ ਲੱਗੀ ਆਏ ਆ ਵੀ ਯਾਰ ਨਿਕਲੇ ਕੋਈ ਆਪਾਂ ਨੂੰ ਦੇਖ ਕੇ ਹੈ।
ਤੈਨੂੰ ਮੈਂ ਤਾਂ ਇਹ ਕਿਹਾ, ਤੂੰ ਆਦਾ ਸਿਸਟਮ ਬਣਾ ਕੋਈ ਆਪਦਾ, ਇੱਕ ਥਾਂ ਖੋਲ ਕੇ ਬੈਠ ਕੇ, ਜਿੱਥੇ ਤੈਨੂੰ ਬੰਦਾ ਨਾ ਆਪਦੇ ਆਪ ਆ ਕੇ ਮਿਲੇ ਵੀ ਆ ਸਟੇ ਆ ਉਹਦੀ ਯਾਰ ਇੱਥੇ।
ਹਾਂ, ਦੇਖ ਰਿਹਾ ਮੈਂ, ਗੌਰ ਕਰੂੰ।
ਜਿੱਥੇ
ਮੇਰੀ ਯਾਰ ਐ ਗੌਰ ਜੀ ਹੁੰਦੀ ਤਾਂ ਹੈਗੀ ਆ ਵੀ ਯਾਰ ਕਰਿਆ ਜਾਵੇ ਐ, ਪਰ ਮੈਂ ਭਾਏ ਦਾ ਤੈਨੂੰ ਦੱਸਿਆ ਵੀ ਜ਼ਿੰਮੇਵਾਰੀ।
ਯਾਰ। ਨਾਲੇ ਫਲੀਆਂ ਗੱਲ ਸੁਣ, ਜਿਹਦੇ ਘਰੇ ਅੱਗ ਲਾਈ ਨਹੀਂ ਲੱਗਦੀ।
ਹੂੰ ਹਾਂ।
ਜਦੋਂ ਤੂੰ ਪੰਜ ਸੱਤ ਹਜ਼ਾਰ ਲੈ ਲਿਆ, ਇੱਕ ਗਰੀਬ ਦਾ ਇਲਾਜ ਕਰਾਤਾ, ਪੁੰਨ ਆ।
ਹੂੰ ਹਾਂ, ਚੱਲਦੇ ਤਾਂ ਆਈ ਆ ਯਾਰ, ਦੇਖਦੇ ਆ ਬਾਕੀ ਕੀ ਕਰਾਉਂਦਾ।
ਮੰਨਦਾ ਇਹ ਚੀਜ਼ਾਂ ਹੁੰਦੀਆਂ। ਤੂੰ ਕਿਹੜਾ ਕਮਾਈ ਕਰਨੀ ਆ?
ਕਮਾਈ ਨਹੀਂ, ਕਮਾਈ ਤਾਂ ਆਪਾਂ ਆਪਦੇ ਹੀ ਰਹੇ।
ਮੈਂ ਤੈਨੂੰ ਉਹੀ ਗੱਲ ਕਰਦਾ, ਉਹੀ ਸਿਸਟਮ
ਕਹਿੰਦਾ ਛਾਇਆ ਮਾਸ ਖਾਣਾ, ਕਹਿੰਦਾ ਆਪਦੇ ਹੀ ਰਹੇ ਹੈ ਆਪਣਾ ਤਾਂ ਆਪਦਾ ਹੀ ਪਤਾ। ਹਾਂ, ਵਧੀਆ ਵਧੀਆ। ਹੋਰ ਸੁਣਾ ਛੋਟਾ?
ਮੈਂ ਕਹਣਾ ਚੜ੍ਹਦੀ ਕਲਾ।
ਚੱਲ ਚੰਗਾ ਯਾਰਾ ਫਿਰ।
ਠੀਕ ਆ, ਓਕੇ।
ਓਕੇ, ਮਿਲਦੇ ਆ।
ਮਿਲਦੇ ਆ।
ਮਾਰ ਲਿਆ ਕਰ ਗੇੜਾ। ਚੰਗਾ
ਓਕੇ।
ਹਾਂ ਵੀ ਮਿੱਤਰੋ, ਇਹ ਨੇ ਬਾਈ ਆਪਣੇ ਪਿੱਥੋਂ ਵਾਲੇ ਯਾਰ। ਕਿਵੇਂ ਉਹ ਲੋਟ ਆ ਕੰਮ?
ਹੋਰ ਬਾਈ ਸਤਿ ਸ੍ਰੀ ਅਕਾਲ। ਠੀਕ ਹੈ ਬਾਈ, ਕਿਰਪਾ ਹੈ ਬਾਬੇ ਨਾਨਕ ਦੀ। ਬਾਕੀ ਤੁਸੀਂ ਬਾਈ ਬਹੁਤ ਵਧੀਆ ਮਦਦ ਕਰੀ ਹੈ।
ਨਾ ਨਾ ਨਾਲ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਨਾ ਨਾਲ ਆ ਯਾਰ।
ਪਰਮਾਤਮਾ ਨੇ ਬਾਂਹ ਫੜ ਲਈ। ਅੱਜ ਹੈਗੇ ਆ ਸੱਤਰ ਪਰਸੈਂਟ, ਤੀਹ ਪਰਸੈਂਟ ਚੱਕ ਕੇ ਇਹ ਵੀ ਮਾਰਾਂਗੇ ਪਰੇ ਬਾਈ।
ਨਾ ਨਾ, ਵਧੀਆ ਯਾਰ। ਮੈਂ
ਪਹਿਲਾਂ ਵਰਗੇ ਬਣਨਾ ਬਾਈ, ਉਹੀ ਸਿੱਖੀ ਸਿਧਾਂਤਾਂ ਚ ਆਉਣਾ ਹੈ।
ਹਾਏ ਹਾਏ, ਕਿਆ ਬਾਤ ਹੈ।
ਹਾਂ ਬਾਈ, ਮੇਰਾ ਅੰਦਰੋਂ ਜਜ਼ਬਾ ਇਹ, ਮੋਨਾ ਸਮਝ ਕੇ ਨਾ ਮੈਨੂੰ ਕਿਤੇ।
ਨਾ ਨਾ, ਇਹ ਨਹੀਂ, ਠੀਕ ਆ ਗੱਲ, ਅੰਦਰੋਂ ਹੀ ਹੁੰਦੀ ਆ।
ਮਾਂ ਪਿਓ ਮੇਰੇ ਨਾਲ
ਬੰਦੇ ਨੂੰ ਯਾਰ ਆਪ ਨੂੰ ਪਤਾ ਹੁੰਦਾ ਵੀ ਮੈਂ ਕਿੰਨੇ ਜੋਗਾ।
ਮਾਂ ਪਿਓ ਦਾ ਅੰਮ੍ਰਿਤ ਛਕਿਆ ਹੋਇਆ, ਹਾਂਜੀ, ਬਿਲਕੁਲ ਬਾਈ, ਪਰਮਾਤਮਾ ਨੇ ਮਿਹਰ ਕਰਨੀ ਹੈ ਤੇ ਆਪਾਂ ਵੀ ਵਧਣਾ ਅੱਗੇ ਨੂੰ।
ਦੂਜਾ ਨਹੀਂ ਬੰਦਾ, ਦੂਜਾ ਤਾਂ ਗੈਸ ਹੀ ਕਰ ਸਕਦਾ ਹੈ। ਹਾਂ। ਹਾਂ, ਯਾਰ ਮੈਂ ਵੀ ਐਂ ਕਹਿਣਾ, ਨਿਕਲੋ ਵੀਰੇ, ਮਾਰੋ ਠੋਕਰ ਯਾਰ, ਕਿੱਡੀ ਕੀ ਗੱਲ ਆ ਭੈਣ ਦਾ।
ਇਹ ਹਾਲਾਤਾਂ ਦੇ ਮਾਰਾਂਗੇ ਬਾਈ, ਮਾਰਾਂਗੇ ਠੋਕਰ, ਇਹਨੂੰ ਤਾਂ ਛੱਡਾਂਗੇ ਕਿਤੇ ਦਿਖਾਵਾਂਗੇ ਜਲਵੇ, ਪਤਾ ਲੱਗੂ।
ਹੈ,
ਪ੍ਰਮਾਤਮਾ ਅੱਗੇ ਮਿਹਰ ਹੈ, ਦਾਤੇ ਨੇ ਉਹਨੇ ਕਰਨੀ ਹੈ।
ਕਰੂਗਾ ਯਾਰ, ਅੰਦਰੋਂ ਤਾਂ ਰੱਬ ਨੂੰ ਪਤਾ ਹੀ ਹੈ ਨਾ ਬੰਦੇ ਨੂੰ, ਬੰਦੇ ਨੂੰ ਆਪ ਨੂੰ ਵੀ ਬੰਦਾ ਜਾਣਦਾ ਹੁੰਦਾ ਯਾਰ ਵੀ ਮੈਂ ਕਿੰਨੇ ਜੋਗਾ, ਵੀ ਮੈਂ ਕੀ ਕਰ ਸਕਦਾ।
ਬਿਲਕੁਲ, ਬਿਲਕੁਲ।
ਦੂਜਾ ਨਹੀਂ, ਦੂਜਾ ਤਾਂ ਅੰਦਾਜ਼ਾ ਲਾ ਸਕਦਾ।
ਦਿਲ 'ਚ ਹਜੇ ਵੀ ਪਈਆਂ ਹੁਣ ਨਿੱਕੀਆਂ ਨਿੱਕੀਆਂ ਚੰਗਿਆਰੀਆਂ ਪਈਆਂ, ਉਹ ਨਹੀਂ ਹੁਣ ਦੁਬਾਰੇ ਕਰਨੀਆਂ ਸ਼ੁਰੂ।
ਫਿਰ ਨਿਕਲੋ ਯਾਰ, ਕਿਉਂ ਭਾਈ ਨੇ ਇਹੀ ਹਾਂ, ਇਹੀ ਆ ਬਾਈ ਯਾਰ।
ਹਾਂ, ਬਣ ਕੇ। ਚੰਗਿਆਰੀਆਂ ਦਾ ਭਾਂਬੜ ਬਣਾਓ।
ਹਾਂ, ਉਹ ਬੰਦੇ ਨੂੰ ਆਪ ਨੂੰ ਪਤਾ ਹੁੰਦਾ ਵੀ ਕਿੰਨੇ ਜੋਗੇ ਆਪਾਂ, ਕੀ ਕਰ ਸਕਦੇ ਆ।
ਫੇਰ ਹੀ ਬਣੂ। ਕੋਈ ਗੱਲ ਨਹੀਂ, ਰਾਹ 'ਚ ਜਾਂਦੇ ਬਹੁਤ ਕੁਝ ਠੋਕਰਾਂ ਆਉਂਦੀਆਂ ਨੇ,
ਇਹ ਜੇ ਕਿੱਥੇ
ਠੋਕਰਾਂ
ਆਉਂਦੀਆਂ ਨੇ, ਠੀਕ ਹੈ ਨਾ ਗੱਲ?
ਡਾਕਟਰ ਸੀ ਮੈਂ ਚੋਟੀ ਦਾ ਬਾਈ, ਪਿੰਡ ਦੇ ਵਿੱਚ ਚਾਰ ਮੁੰਡੇ ਡਾਕਟਰ ਲਵਾਏ ਐ ਇੱਥੋਂ ਪਿੰਡ। ਹਾਂਜੀ, ਆਹ ਪੁੱਛ ਲਓ, ਮੁੰਡਾ ਕੋਲ ਹੀ ਆ ਗਵਾਹ।
ਠੀਕ ਹੈ, ਆਪਦੀ ਜ਼ਿੰਦਗੀ ਇਹਨਾਂ ਨਸ਼ਿਆਂ 'ਚ ਰੋਲ ਲਈ। ਜਿਹੜਾ ਮੇਰਾ ਮ- ਮੁੱਦਾ ਸੀ ਸਿੱਖੀ ਸਿਧਾਂਤਾਂ ਦਾ, ਉੱਥੋਂ ਤੋਂ ਮੈਂ ਭਟਕ ਕੇ ਪਤਾ ਹੀ ਨਹੀਂ ਕਿੱਧਰ ਵਗ ਗਿਆ। ਪਰ ਅੱਜ ਠੇਸ ਪੰਪ ਲੱਗਦੀ ਹੈ ਦਿਲਾਂ ਨੂੰ, ਓਏ ਕਿਹੜੇ ਪਾਸੇ ਵਗ ਗਿਆ ਤੂੰ, ਤੇਰੀ ਕੀ ਸੋਚਾਂ ਸੀ। ਨਸ਼ੇ ਨੇ ਨਸ਼ਾ ਜ਼ਮੀਰ ਮਾਰਦਾ ਹੈ। ਕਿੱਡੇ ਤਾਂ ਇਹ ਬੰਦਾ ਉਹ ਹੈ।
ਓਏ ਤਾਈਓ ਕਹਿੰਦੇ ਅਸੀਂ ਵੀ ਨਸ਼ਾ ਯਾਰ ਬੰਦੇ ਨੂੰ ਜ਼ੀਰੋ ਕਰ ਦਿੰਦਾ ਜਮਾ ਯਾਰ।
ਉਹਦੀ ਆਪਦੀ ਸੋਚ ਹੀ ਖਤਮ ਅੰਦਰੋਂ ਹੋ ਜਾਂਦੀ ਹੈ ਬੰਦੇ ਦੀ।
ਭਿੰਡਰਾਂ ਵਾਲੇ ਦੀ ਛੋਟਾ ਜਿਹਾ ਹੁੰਦਾ ਫੋਟੋ ਲੈ ਕੇ ਆਏ ਸੰਤ ਜਰਨੈਲ ਸਿੰਘ ਖਾਲਸਾ, ਤੀਰ ਵਾਲੀ ਫੋਟੋ ਘਰੇ ਲੱਗੀ ਪਈ ਹੈ। ਸਤਵੰਤ ਬੇਅੰਤ ਦੇ ਕਿੱਸੇ ਪੜਦਾ, ਫਤਿਹਨਾਮਾ ਖਾਲਸਾ, ਜਿਹੜੇ ਉਹ ਆਉਂਦੇ ਹੁੰਦੇ ਸੀ ਲਿਟਰੇਚਰ, ਉਹ ਪੜਦਾ ਬਾਈ, ਖੂਨ ਆਏ ਵਾਲੇ ਮਾਰਦਾ।
ਉਹ ਕੋਈ ਨਾ ਯਾਰ, ਫਿਰ ਹੁਣ ਦੁਬਾਰੇ ਕਰ ਦੋ ਸ਼ੁਰੂ, ਫਿਰ ਕੀ ਹੋਇਆ? ਕੁਝ ਨਹੀਂ ਹੋਇਆ।
ਇਹਦਾ ਸਟਾਰਟਿੰਗ ਹੀ ਹੈ।
ਇਹਦਾ ਗਲਤੀਆਂ ਹੋ ਜਾਂਦੀਆਂ ਨੇ, ਕੋਈ ਗੱਲ ਨਹੀਂ।
ਰੋਡ ਤੇ ਗੱਡੀ ਵੀ ਹੋ ਜਾਂਦੇ ਨੇ,
ਦੁਬਾਰੇ ਫੇਰ ਚਲੋ।
ਹੰਕਾਰ ਨਹੀਂ ਕਰਦੇ ਆਪਾਂ, ਪਰ ਪ੍ਰਮਾਤਮਾ ਅੱਗੇ ਜਾਨ ਦੇਣੀ ਹੈ ਵੀ ਆਪਦੇ ਹੁਣ ਕੌਨਫੀਡੈਂਸ ਦੁਬਾਰੇ ਜਾਗ ਆਇਆ ਵੀ ਯਾਰ ਕੋ- ਹਜੇ ਕੁਝ ਨਹੀਂ ਵਿਗੜਿਆ।
ਜਾਣਾ।
ਉਹ ਨ- ਦਿਨ ਮਾੜੇ ਸੀ।
ਉਹ ਯਾਰ ਪਿਛਲਾ ਨਹੀਂ ਬਦਲਿਆ ਜਾਂਦਾ ਹੁੰਦਾ, ਅਗਲਾ ਤਾਂ ਆਪਣੇ ਹੱਥ 'ਚ ਆ ਨਾ।
ਅਗਲਾ ਵੀ ਨਵਾਂ ਕਿਸੇ ਦਾ ਜਵਾਕ ਬਾਈ ਲੱਗੇ ਨਾ ਸੁੱਖ ਰੱਖੇ।
ਅਗਲਾ ਆਪਾਂ ਵਧੀਆ ਬਣਾਵਾਂਗੇ।
ਬਾਕੀ ਤੁਸੀਂ ਬਾਈ ਬਹੁਤ ਸੇਧ ਦਿੱਤੀ ਹੈ, ਤੁਹਾਡੀ ਸਿਹਤ ਦੇ ਵਿੱਚੋਂ ਸਾਨੂੰ ਬਹੁਤ ਕੁਝ ਮਿਲਿਆ ਬਾਈ।
ਬਸ ਜਦੋਂ ਜਜ਼ਬਾ ਅੰਦਰ ਹੈ ਬਾਈ, ਸਭ ਕੁਝ ਹੋ
ਹਾਂ।
ਜੇ ਤੁਸੀਂ ਨਾ ਮਿਲਦੇ ਪਤਾ ਨਹੀਂ ਕਿਹੜੇ ਰਾਹਾਂ ਤੇ ਹੋਣਾ ਸੀ, ਅੱਜ ਤੁਹਾਡੇ ਸਾਹਮਣੇ ਆ।
ਵਧੀਆ
ਆਹ ਮੂੰਹ ਚਿਹਰਾ ਦੇਖ ਲੈ ਬਾਈ, ਕਹੇ ਜਿਹੇ ਆ।
ਨਾ ਨਾ ਵਧੀਆ ਵਧੀਆ ਯਾਰ।
ਸੁਲਝਾਏ ਹੁੰਦੇ ਆ ਬੰਦਿਆਂ ਦੇ ਚਿਹਰੇ। ਹਜੇ ਮਾੜੀ ਮੋਟੀ ਮੈਡੀਸਿਨ ਚੱਲਦੀ ਐ, ਉਹਨੂੰ ਵੀ ਬਾਈ ਜਮਾ ਤਿਆਗਣਾ ਹੈ। ਕੁਛ ਵੀ ਬਾਈ ਆ ਜਿਹੜੀ ਕੂਲ ਲਿਪ ਜੀ ਹੁੰਦੀ ਹੈ ਜਰਦੇ ਦੀ, ਉਹ ਵੀ ਨਹੀਂ ਲਾਉਣੀ। ਪਰਮਾਤਮਾ ਤੇਰੇ ਨਾਲ ਵਾਅਦਾ ਹੈ ਬਾਈ, ਕਿਉਂਕਿ ਮੇਰਾ ਨਾਮ ਵੀ ਸੰਤ ਹੈ ਤੇ ਦੀਵਾਲੀ ਵਾਲੇ ਦਿਨ ਜਨਮ ਦਿਨ ਹੈ, ਪਰਮਾਤਮਾ ਮਿਹਰ ਕਰਦੇ।
ਕਰੂ ਮਿਹਰ
ਦਾਦੀ ਨੇ ਨਾਂ ਸੰਤ ਰੱਖਿਆ ਸੀ।
ਬਸ ਠੀਕ ਹੈ, ਕੀ ਬਾਤ ਹੈ ਯਾਰ।
ਸੰਤਾਂ ਵਾਲੀ
ਬਾਗੜੀਆਂ ਦਾ ਮੁੰਡਾ ਮੈਂ।
ਨਿਕਲੋ ਬਾਈ, ਨਿਕਲੋ ਯਾਰ।
ਬਹੁਤ ਬਾਈ ਪੰਦਰਾਂ ਸਾਲ ਮੈਂ ਕਸ਼ਟ ਝੱਲ ਕੇ ਬਾਹਾਂ ਪੜਵਾ ਪੜਵਾ ਕੇ ਪੱਟ ਇੱਥੋਂ ਇੱਥੋਂ ਕੋਈ ਅੰਗ ਨਹੀਂ ਮੇਰਾ ਸਾਫ ਤਾਂ ਸਾਰੇ ਵੱਢਿਆ ਪਿਆ ਮੈਂ।
ਹਾਂ ਹਾਂ
ਕਰਦਾਂ ਨਾਲ, ਚਾਕੂਆਂ ਨਾਲ।
ਉਹ ਯਾਰ ਨਸ਼ਾ ਫੇਰ ਉਹੀ ਗੱਲ ਯਾਰ, ਆਪਾਂ ਆ ਜਾਂਦੇ ਆ, ਨਸ਼ਾ ਕਰੀ ਦਿੰਦਾ ਬੰਦੇ ਨੂੰ ਮੱਤ ਮਾਰ
ਨਸ਼ੇ ਨੇ।
ਗਲਤ ਪਾਸੇ ਲੈ ਜਾਂਦਾ ਨਸ਼ਾ।
ਆਈ ਆ ਯਾਰ, ਆਪਣੀ ਬੇਨਤੀ ਇਹੀ ਆ ਵੀ ਹਨਾ ਵੀ ਕਰੋ ਨਾ ਬਾਈ, ਜਿਹੜੇ ਨਵੇਂ ਲੱਗੇ ਹੋ ਯਾਰ ਕੋਈ ਫਾਇਦਾ ਨਹੀਂ, ਇਹ ਤਾਂ ਦੇਖ ਲਿਆ।
ਗਾਹਾਂ ਵੀ ਹੋਰ ਬੰਦਿਆਂ ਨੂੰ ਉਹ ਕਰਾਂਗੇ।
ਵਧੀਆ ਬਾਈ, ਗਾਹਾਂ ਮੋਟੀਵੇਟ ਕਰੋ
ਯਾਰ ਮਾੜਾ ਯਾਰ, ਦੱਸੋ ਯਾਰ ਅਗਲੇ ਨੂੰ ਆਹ ਚੀਜ਼ਾਂ
ਬਾਈ ਮੈਂ ਕੱਲ ਕੱਲ ਵੀਡੀਓ ਬਾਈ ਮੈਂ ਰਾਤ ਦੇਖੀ ਜਾਂਦਾ ਸੀ, ਉਹ ਆਪਣਾ ਪਰਮਿੰਦਰ ਝੋਟੇ ਦੀ ਬਾਈ ਦੀ, ਉਹ ਬਹੁਤ ਵਧੀਆ ਲਾਈਨ ਆ ਉਹਦੀ।
ਹੂੰ ਹਾਂ।
ਕਿਸੇ ਗੱਲੋਂ ਮੈਨੂੰ ਵੀ ਐਂ ਜੇ ਲੱਗਿਆ ਪਹਿਲਾਂ ਜਦੋਂ ਮੈਂ ਨਸ਼ਾ ਕਰਦਾ ਸੀ ਵੀ ਇਹ ਗਲਤ ਬੰਦਾ ਆਪਦੀ ਹਵਾਬਾਜੀ ਜੀ ਕਰੀ ਜਾਂਦਾ ਹੈ।
ਹਾਂ,
ਪਰ ਉਹ ਬੰਦੇ ਨੇ ਹਵਾਬਾਜੀ ਜੀ ਨਹੀਂ ਕਰਿਆ, ਉਹ ਕਿ ਲੋਕਾਂ ਦੇ ਘਰ ਬਚਾਉਂਦਾ। ਜੇ ਉਹਨੂੰ ਕੁਰਬਾਨੀ ਦੇਣੀ ਪੈਗੀ ਬਾਈ, ਉਹਨੂੰ ਪ- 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 ਗੁਰੂ ਨਾਨਕ ਦੇਵ ਆਪਦੀ ਗੋਦੀ 'ਚ ਬਿਠਾਊਗਾ। ਇਹ ਬ- ਆਪਣੇ ਪੰਜਾਬ 'ਚ ਸਿਆਸਤਾਂ ਬਹੁਤ ਵੱਡੀਆਂ, ਠੀਕ ਹੈ ਨਾ, ਨੌਜਵਾਨੀ ਨੂੰ ਖਤਮ ਕਰਨ ਦੀਆਂ ਇਹ ਦੋ ਤਿੰਨ ਚੀਜ਼ਾਂ ਬਾੜਤੀਆਂ, ਚਿੱਟਾ ਬਾੜਤਾ, ਉਹਨਾਂ ਦੀ ਮਾਨਸਿਕਤਾ ਕਮਜ਼ੋਰ ਕਰਨ, ਆਉਣ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਖਤਮ ਕਰਨਾ, ਉਹਨਾਂ ਨੂੰ ਕਿਸੇ ਆਪਦੇ ਜਿਹੜੇ ਪੁਰਖੇ ਸੀ ਸਾਡੇ ਗੁਰੂ ਵੱਡ ਵਡੇਰੇ ਗੁਰੂ ਸਾਹਿਬਾਨ, ਉਹਨਾਂ ਨੇ ਏਡੇ ਏਡੇ ਕੁਰਬਾਨੀਆਂ ਕਰਕੇ ਹਾਂਜੀ, ਉਹਨਾਂ ਨੇ ਐਡੀਆਂ ਕੁਰਬਾਨੀਆਂ ਕਰਕੇ ਆਪਾਂ ਨੂੰ ਰਾਜ ਆਪਾਂ ਨੂੰ ਬਾਈ ਰਾਜੇ
ਉਹ ਵੀ ਯਾਰ ਖੂਨ ਆਪਣਾ ਰਾਹਾਂ ਦੇ ਕਿਹੜਿਆਂ ਤੇ
ਇਹ ਚਾਲ ਹੈ ਸਰਕਾਰ ਦੀ, ਇਹੀ ਤਾਂ ਚਾਲ।
ਹਾਂਜੀ। ਆਪਾਂ ਨੂੰ ਰਾਜੇ ਬਣਾਇਆ ਸੀ, ਆਪਾਂ ਰਾਜਿਆਂ ਤੋਂ ਫੇਰ ਮੰਗਤੇ ਬਣ ਗਏ, ਲੋਕਾਂ ਨੇ ਅੱਗੇ ਦਰ ਦਰ ਭੀਖ ਬਾਈ ਮੰਗੀ ਐ, ਦਸ ਦਸ ਰੁਪਏ ਵੀ ਮੰਗਿਆ, ਗੰਦ ਖਾਤਰ ਮੰਗੇ ਆ ਬਾਈ, ਸਿਗਰਟਾਂ ਖਾਤਰ। ਪਰ ਅਸੀਂ ਆਪਦੇ ਪੁਰਖਿਆਂ ਦੇ ਹੋਏ ਨਹੀਂ ਸੀ, ਪਰ ਹੁਣ ਇਹ ਸੱਚੇ ਮਿਹਰ ਤਾਂ ਉਹਦੀ ਉਹਦੀ ਨਾਲ ਹੀ ਚੱਲਣਾ ਸਾਰਾ ਕੁਝ। ਪਰ ਹੁਣ ਹੁਣ ਉਹ ਲਾਈਨ ਤੇ ਆਉਣਾ ਬਾਈ, ਕੁਛ ਨਹੀਂ ਵਿਗੜਿਆ। ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਆਓ
ਇੱਕ ਪ੍ਰਮਾਤਮਾ ਹੋਰ ਬਖਸ਼ੇ ਸਾਬਤ ਸੂਰਤ ਦੀ, ਮੈਨੂੰ ਥੋੜੀ ਜਿਹੀ ਹਜੇ ਦਿੱਕਤ ਹੈ, ਉਹ ਪਰਮਾਤਮਾ ਮਿਹਰ ਕਰਦੇ ਕੁਛ ਮੈਂ ਕਰੂੰਗਾ ਤੇ ਗੁਰੂ ਦੇ ਲੜ ਲੱਗਣਾ ਬਸ, ਹੋਰ ਕੁਛ ਨਹੀਂ ਜ਼ਿੰਦਗੀ 'ਚ ਬਾਈ।
ਆਪ ਹੀ ਵਧੀਆ
ਦੇਖ ਲਿਆ ਕਿ ਪੰਦਰਾਂ ਸਾਲ ਕਰ ਲਿਆ ਬਾਈ।
ਵੈਰੀ ਗੁੱਡ ਬਾਈ, ਬਹੁਤ
ਸ਼ਰਾਬ ਤੋਂ ਲੈ ਕੇ ਸੀਸੀਆਂ ਤੋਂ ਲੈ ਕੇ ਕੋਈ ਚੀਜ਼ ਨਹੀਂ ਛੱਡੀ, ਘਰ ਦਾ ਬੀਨਾਸ ਕਰਤਾ।
ਹਾਂ।
ਅੱਜ ਨੂੰ ਮਾਂ ਪਿਓ ਮੇਰਾ ਸੌਖਾ ਹੁੰਦਾ, ਉਹਨਾਂ ਦੀਆਂ ਦਾੜੀਆਂ ਨੂੰ ਬਾਈ ਉਹ ਕਰਿਆ, ਉਹਨਾਂ ਨੂੰ ਸ਼ਰਮਿੰਦਾ ਹੋਣਾ ਵਾ, ਪੱਗਾਂ ਉਹਨਾਂ ਦੀਆਂ ਲੈ ਗਈਆਂ। ਠੀਕ ਹੈ, ਉਹਨਾਂ ਨੇ ਕਿਸੇ ਤੋਂ ਕਹਾਇਆ ਨਹੀਂ ਸੀ।
ਤੈਨੂੰ ਦੁੱਖ ਤਾਂ ਹੈਗਾ ਤਾਂ
ਬਾਈ, ਬਹੁਤ ਵੱਡਾ ਦੁੱਖ ਹੈ, ਬਹੁਤ ਵੱਡਾ ਦੁੱਖ।
ਤੈਨੂੰ ਅਹਿਸਾਸ ਤਾਂ ਹੈਗਾ ਨਾ ਵੀ ਗਲਤੀਆਂ ਗਲਤ ਸੁਧਰੂ ਯਾਰ, ਜਿਹੜੇ ਬੰਦੇ ਨੂੰ ਪਤਾ ਵੀ ਮੈਂ ਗਲਤ ਆ ਉਹ ਸਹੀ ਰਾਹ ਤੇ ਆਊਗਾ।
ਮੈਨੂੰ ਮੈਂ ਬਾਈ ਪਾਪੀ ਇਸ ਗੱਲ ਤੋਂ ਐ ਵੀ ਮੈਂ ਆਪਦੇ ਗੁਰੂਆਂ ਦੇ ਇੱਕ ਕਿਣਕੇ ਵਰਗਾ ਵੀ ਨਹੀਂ ਬਣ ਸਕਿਆ। ਬੰਨ ਦੀ ਸੋਚ ਰੱਖੀ ਸੀ, ਉੱਥੋਂ ਕਿਹੜੇ ਰਸਤੇ ਪੈ ਗਿਆ, ਮੈਨੂੰ ਇਹ ਗੱਲ ਦਾ ਦੁੱਖ ਹੈ ਬਈ ਅੰਦਰੋਂ। ਮੈਂ ਨੱਕ ਨਾਲ ਲਕੀਰਾਂ ਵੀ ਕੱਢੀ ਜਾਵਾਂ ਤਾਂ ਵੀ ਮੈਂ ਨੀਵੇਂ ਹੀ ਰਹੂੰਗਾ।
ਉਹ ਨਹੀਂ ਕਰੂ ਮੈਂ, ਵਾਹਿਗੁਰੂ ਮਿਹਰ ਯਾਰ ਨਾਲ ਆ ਬਾਈ ਤੇਰੇ, ਜਿਹੜੀ ਗੱਲ ਆ ਚੰਗਾ ਕੈਮਰਾ ਉਹ ਬਾਹਰ ਨਿਕਲੋ।
ਗਲਤ ਕੰਮ ਕਰਿਆ ਬਾਈ, ਮਾਂ ਪਿਓ ਦੀਆਂ ਇੱਜ਼ਤਾਂ ਰੋਲਤੀਆਂ।
ਉਹ ਚੱਲ ਕੋਈ ਨਾ, ਉਹ ਤਾਂ ਯਾਰ ਅਤੀਤ ਤੇ ਨਾ ਪਤਾ ਵੀ ਹਾਂ ਵੀਰ ਮਿੱਤਰੋ ਪਿੱਥੋਂ ਪਿੰਡ ਤੋਂ ਨੇ ਇਹ ਵੀ, ਆਪਾਂ ਤੋਂ ਪ੍ਰਭਾਵਿਤ ਹੋ ਕੇ ਦਵਾਈ ਲੈਣ ਲੱਗੇ ਸੀ, ਮਤਲਬ ਕਿ ਹੋ ਗਿਆ ਇਹਨਾਂ ਨੂੰ ਮਹੀਨਾ ਸੈੱਟ ਨੇ, ਅੱਗੇ ਨੂੰ ਬਹੁਤ ਫਰਕ ਆ ਯਾਰ, ਹੋ ਜਾਣਗੇ ਠੀਕ ਮਿੱਤਰੋ, ਟਾਈਮ ਲੱਗਦਾ ਹੁੰਦਾ ਪਰ ਦਿਖਾਵਾਂਗੇ ਤੁਹਾਨੂੰ।
ਕਿਹੜੇ।
ਮਿੱਤਰੋ ਲੈ ਲਈ ਆ ਦਵਾਈ, ਹੁਣ ਆਪਾਂ ਚੱਲੇ ਆ ਫਿਰ ਪਿੰਡ। ਮਿੱਤਰੋ ਭਾਈ ਨੇ ਦਵਾਈ ਆ ਗਈ, ਤੈਨੂੰ ਦਵਾਈ ਗੌਰ ਨਾਲ ਲਈ ਜਾਈ।
ਨਾ ਬਹੁਤ ਖੁਸ਼ੀ ਹੋਈ ਦਵਾਈ ਲਿਆ ਕੇ ਬਈ ਅੱਜ, ਠੀਕ ਹੈ ਨਾ?
ਕੋਈ ਡਿੱਕਾ ਆਇਆ ਦੱਸੀ, ਠੀਕ ਆ? ਦਵਾਈ ਹੁਣ ਵਿੱਚ ਦੀ ਕੋਈ ਐ ਨਹੀਂ ਵੀ ਕੋਈ ਚੀਜ਼ ਮਾੜੀ ਜੀ ਵੀ ਐ ਕਰ ਲੋ ਜਾਂ ਬਾਹਰ ਕਰ ਲੋ।
ਮਤਲਬ ਹੀ ਨਹੀਂ ਯਾਰ, ਮੈਂ ਤੈਨੂੰ ਉਹਦੇ ਆਖਿਆ ਸੀ ਵੀ ਜਿੱਦੇ ਮੇਰਾ ਅੰਦਰੋਂ ਮਨ ਕਰੂਗੀ ਸਭ ਕੁਝ, ਪਹਿਲਾਂ ਮੈਂ ਆਪ ਛੱਡਿਆ ਹੋਇਆ ਘਰੇ, ਫੇਰ ਦਵਾਈ ਲੈਤੀ ਹੈ।
ਹਾਂ
ਠੀਕ ਹੈ, ਤੇ ਕੋਈ ਵਧੀਆ ਗੱਲ ਆ, ਬਹੁਤ ਵਧੀਆ। ਚਾਹ ਪੀ ਕੇ ਜਾਏ।
ਨਾ ਨਾ, ਚਾਹ ਤਾਂ ਬਸ ਹੁਣ, ਚਾਹ ਤਾਂ ਬਸ।
ਇੱਥੇ ਆਉਂਗੇ ਹੁਣ?
ਹਾਂ।
ਚੱਲ ਫੇਰ ਮਿਲਦੇ ਆ।
ਹਾਂ ਹੁਣ ਦਵਾਈ ਉਵੇਂ ਲਈ ਜਾਈ, ਠੀਕ ਆ?
ਕਿਹੜਾ
ਗੌਰ ਨਾਲ ਵਿੱਚ ਦੀ ਨਾ ਯਾਰ ਕੁਛ ਵੀ, ਬਸ ਪਤਾ ਹੀ ਆ ਤੈਨੂੰ ਹੁਣ ਯਾਰ।
ਹੁਣ ਮੈਂ ਪਹਿਲਾਂ ਘਰੇ ਬਹਿ ਕੇ ਛੱਡੀ ਹੋਇਆ।
ਹਾਂ।
ਮੈਂ ਉਹੀ ਕੀਤਾ ਸੀ ਇੰਨੇ ਦਿਨਾਂ ਦਾ ਮੈਂ
ਲੜੀਆਂ ਜਾਂ ਫੇਰ ਲਿਆਵਾਂ ਕੋਈ।
ਨਾ ਨਾ, ਹੋਰ ਕੋਈ ਐਂ ਕਹਿਣਾ ਵਿੱਚ ਦੀ ਫਿਰ ਐ ਨਾ ਹੋਵੇ ਵੀ ਇੱਕ ਹੀ ਖਾ ਲੇ, ਇੱਕ ਖਾ ਲੇ, ਚੱਲ ਐਂ ਕਰ ਲੇ, ਇੱਕ ਵੀ ਨਾ।
ਨਾ ਨਾ, ਮਤਲਬ ਹੀ ਨਹੀਂ ਯਾਰ।
ਠੀਕ ਹੈ ਨਾ?
ਠੀਕ ਹੈ, ਚੱਲ ਬਹੁਤ ਹਿੰਮਤ ਰੱਖ।
ਚੰਗਾ ਯਾਰ, ਓਕੇ, ਤਕੜੇ ਰਹੋ। ਚੱਲ ਚੰਗਾ ਕਰਨ, ਓਕੇ, ਠੀਕ ਹੈ, ਬਸ ਠੀਕ ਹੈ, ਠੀਕ ਹੈ।
ਮਿਲਦੇ ਆ ਬਈ ਕੱਲ। ਸ਼ਾਮ ਨੂੰ ਦੇਖਦੇ।
ਚੱਲਦੀ ਆ ਸਫਾਈ ਮਿੱਤਰੋ, ਕੱਲ ਨੂੰ ਲਿਆਉਣਾ ਬਾਬਾ ਅਸੀਂ ਮਹਾਰਾਜ। ਨਹੀਂ ਯਾਰ ਫਿਰ ਠੀਕ ਨਹੀਂ ਬਾਬਾ ਯਾਰ, ਸੀ ਕਹਿੰਦੇ ਗਲਤ ਹੈਗਾ। ਠੀਕ ਹੈ ਯਾਰ, ਆ ਨੇ ਬਾਈ ਸੇਵਾ ਜਿਹੜਾ ਕਰ ਲੂ ਬਾਈ। ਲੋ ਇਹ ਕੀ ਟੀਚਰ ਆਉਂਦੀ ਆ ਸੀਪੂ? ਲਾ ਯਾਰ ਮਣੀ, ਲੈ ਜਾ, ਉਹ ਤੇਰੇ ਨੈਗੇਟਿਵਿਟੀ ਹੈ, ਇਹ ਨੈਗੇਟਿਵਿਟੀ ਹੈ, ਇਹ ਐ ਨਹੀਂ ਆਉਂਦੀ, ਇਹਦਾ ਦੂਰ ਰਹੋ। ਹਾਂ ਕਿਹੜੀ ਵਾ ਯਾਰ ਕਰੋ ਮਿੱਤਰੋ। ਹਾਂਜੀ ਮੋਟੂ ਜੀ, ਬਹੁਤ ਸੇਵਾ ਦਾ ਫਲ ਮਿਲੂਗਾ ਇਹਦਾ, ਜਿਹੜੀ ਇਹ ਸੇਵਾ ਕਰਦੇ ਨਾ ਇਹਦਾ ਫਲ ਮਿਲਣਾ ਹੀ ਮਿਲਣਾ।
ਕਿਆ ਬਾਤ ਆ, ਉਹ ਪਹੀ ਦੀ ਤਾਂ ਗੱਲ ਬਣਾਤੀ ਯਾਰ ਮਣੀ ਯਾਰ, ਕਿਆ ਬਾਤ ਆ ਯਾਰ। ਇੰਨੀ ਤਾਂ ਮੈਨੂੰ ਲੱਗਦਾ ਸੇਵਾ ਕਿਸੇ ਨੇ ਕਰੀ ਨਹੀਂ ਹੋਣੀ। ਆਪਾਂ ਇੰਨੇ ਵਾਰੀ ਬਾਬਾ ਲਿਆਏ ਤੇ ਕਰਾਹ ਕਦੋਂ ਬਾਬੇ ਲਈ ਸੰਭਰਿਆ ਹੈ?
ਨਾ ਯਾਰ, ਇੰਨਾ ਵਹਿਮ ਵੀ ਨਹੀਂ ਕੀਤਾ।
ਸੰਭਰਿਆ ਤਾਂ ਨਹੀਂ ਯਾਰ। ਵਹਿਮ ਹੀ ਨਹੀਂ ਕੀਤਾ। ਮਣੀ ਕੀ ਕਹਿੰਦਾ, ਵਹਿਮ ਕਰਦਾ ਓਏ। ਹੋਰ ਜੀ ਬਾਬਾ ਜੀ? ਵਧੀਆ ਵਧੀਆ, ਜਮਾ ਚੜ੍ਹਦੀ ਜਮਾ ਓਕੇ ਰਿਪੋਰਟ ਆ।
ਬਾਬਾ ਜੀ ਤੁਸੀਂ ਐ ਦੱਸੋ ਵੀ ਬਾਬੇ ਲਿਆਉਣ ਤੋਂ ਪਹਿਲਾਂ ਪਹੀ ਸਾਂਭਣੀ ਜ਼ਰੂਰੀ ਆ?
ਵਧੀਆ ਲੈ, ਜਦੋਂ ਕਹਿੰਦਾ ਹੁੰਦਾ, ਕਹਿੰਦਾ ਸਵਾਗਤ ਕਰਨਾ ਚਾਹੀਦਾ ਗੁਰੂ ਮਹਾਰਾਜ ਦਾ।
ਹਾਏ ਹਾਏ ਹਾਏ, ਨਾ ਸਹੀ ਗੱਲ ਆ।
ਹੈਂ ਫੁੱਲ ਫੁੱਲ ਜਿਵੇਂ ਹੁਣ ਗੇਂਦੇ ਦੇ ਫੁੱਲ ਆ।
ਉਹਦਾ ਯਾਰ ਸ਼ਰਧਾ ਆਪਦੀ ਕੋਈ, ਮਤਲਬ ਕਿ ਕਿਵੇਂ ਕਿਸੇ ਨੂੰ ਐ ਚਾਉ ਨਾਲ ਕੋਈ ਨੱਚਦਾ ਵੀ ਅਸੀਂ ਹੈ ਕੋਈ ਕਿਵੇਂ ਕੋਈ ਕਿਵੇਂ ਹੋਰ
ਮਹਾਰਾਜ ਆਉਂਦਾ ਕਿਸੇ ਦੇ ਘਰੇ, ਕਰਮ ਵਾਲੀ ਕਰਾਊਗਾ, ਹੁਣ ਦੂਜਾ ਕਿਹੜਾ ਕਰਾਊ?
ਲੈ ਯਾਰ ਐ ਕਿਵੇਂ ਹਰੇ
ਬਾਬਾ ਮੈਂ ਜਿਹਨੇ ਖਾਣੇ ਮੀਟ ਉਹ ਕਿੱਥੋਂ ਕਰਾ ਲੂ?
ਹੋਰ
ਕਰਮ ਵਾਲਾ ਮਜ਼ਾ ਆਉਂਦੀ ਨਹੀਂ, ਪਰਮਾਤਮਾ ਆਪ ਹੀ ਨਹੀਂ ਆਉਂਦਾ।
ਸਹਿਜ ਪਾਠ ਦਾ ਪਾਠ ਆ ਮਿੱਤਰੋ ਆਪਣੇ ਮਣੀ ਕੇ। ਕੱਲ ਨੂੰ ਲਿਆਉਣਾ ਸੀ ਮਹਾਰਾਜ, ਤਾਂ ਕਰਕੇ ਬਾਈ ਸਾਫ ਸਫਾਈ ਚੱਲ ਰਹੀ ਹੈ। ਮੈਂ ਕਿਹਾ ਦਰਸ਼ਕਾਂ ਨੂੰ ਵੀ ਦੱਸਿਆ ਜਾਵੇ।
ਹੂੰ
ਹਾਂਜੀ ਆਏ ਆ ਬਾਈ ਕੰਮ ਸਾਡੀ ਪਹੀ ਚ ਮਹਾਰਾਜ ਮਾਰਦਾ ਰਹਿੰਦਾ ਹੀ ਆ ਗੇੜਾ। ਥੋੜੇ ਟਾਈਮ ਬਾਅਦ ਬਾਬੇ ਨੇ ਆਉਣਾ ਹੀ ਹੁੰਦਾ। ਪਹਿਲਾਂ ਪਿਰਤੀ ਦੇ, ਫਿਰ ਪਹਿਲਾਂ ਧਰਮੇ ਚਾਚੇ ਦੇ, ਫਿਰ ਪਿਰਤੀ ਦੇ, ਹੁਣ ਮਣੀ ਦੇ, ਮਤਲਬ ਕਿ ਵਧੀਆ ਯਾਰ।
ਹੌਲੀ ਹੌਲੀ ਫੇਰ ਦੁਬਾਰੇ ਬਾਬੇ ਨੂੰ ਕਹਿ ਦਾਂਗੇ ਬਾਬਾ ਮੜੀ
ਬਾਬਾ ਵੀ ਫੇਰ ਫੇਰ ਮੋੜਾ
ਹੋਰ ਵੀ ਇੱਧਰ ਮੜੀ ਸੱਟ ਸੱਟ ਮੇਰੇ ਕਣੀ ਵੀ ਮੈਂ ਫੇਰ ਲਿਆਉਂ।
ਹਾਂ ਸਹੀ ਗੱਲ ਆ, ਸਹੀ ਗੱਲ ਆ।
ਹੈਂ
ਕੈਰਮ ਬੋਰਡ ਕੌਣ ਜਿੱਤ ਰਿਹਾ ਫਿਰ? ਕੌਣ ਜਿੱਤ ਰਿਹਾ? ਪਾਲੀ ਤਾਂ ਵੱਧ ਕਿਹਦੇ ਕੋਲੇ ਨੇ? ਠੋਲੂ ਕੌਣ ਜਿੱਤ ਰਿਹਾ ਦੱਸ ਫਿਰ। ਚੱਕ ਹੋਇਆ ਇੰਨੀਆਂ ਸਾਹਮਣੇ ਕਰਤੀ ਉਹਨੇ ਵੀ ਸਾਹਮਣੇ ਕਰਤੀ। ਬਸ ਦੇਖੋ ਫਿਰ ਜਿਹੜਾ ਜਿੱਤ ਹਾਰ ਗਿਆ ਉਹਦਾ ਹੀ ਪਾਵਾਂਗੇ ਵੀ ਆ ਜਿੱਤ ਗਿਆ।
ਮੇਰੀ ਬਾਰੀ ਤਾਂ ਬਾਹਰ ਚ ਆ ਚੱਲਿਆ ਜਿਹੜਾ ਉਹ ਮੈਂ।
ਸ਼ਾਮ ਨੂੰ ਫਿਰ ਮਿੱਤਰੋ ਸਾਡੇ ਕੈਰਮ ਬੋਰਡ ਦੀ ਵੀ ਬਾਜੀ ਚੱਲਦੀ ਹੈ ਨਾ ਪੂਰੀ, ਸਾਰੇ ਜਵੰਦੇ ਭਰ ਕੇ ਵੀ ਆਉਂਦੇ ਨੇ, ਪੂਰਾ ਭਖਦਾ ਜੀ ਕੰਮ ਸ਼ਾਮ ਨੂੰ ਆਥਣੇ ਤਖਤ ਪੋਸ ਤੇ, ਮਤਲਬ ਕਿ ਪੂਰੀ ਰੌਣਕ ਹੁੰਦੀ ਹੈ। ਪਚਮਾਨੇ ਵਰਗੇ ਐਂ ਵਿਸ਼ਰਾਮ ਵੀ ਕਰਦੇ ਨੇ ਸਭੀ ਵਰਗੇ ਵਿਹਲੇ ਅਸੀਂ, ਠੀਕ ਹੈ ਵੀ ਪੂਰੀ ਐਂ ਵੀ ਰੌਣਕ ਹੁੰਦੀ ਹੈ ਯਾਰ, ਮਤਲਬ ਕਹਿਣ ਦਾ ਵੀ ਕਿਆ ਬਾਤਾਂ ਹੀ ਹੁੰਦੀਆਂ ਨੇ। ਉਹ ਤੋਂ ਬਾਅਦ ਵੱਜ ਗਏ ਜੀ ਸਾਢੇ ਅੱਠ ਮਿੱਤਰੋ। ਫਿਰ ਮਣੀ ਕਹਿੰਦਾ ਹੁਣ ਕਹਿੰਦਾ ਗੱਦੇ ਚੱਕ ਕੇ ਲਿਆਉਣੇ ਲੈ ਗੁਰੂ ਘਰੋਂ, ਕਹਿੰਦਾ ਓਏ ਅਸੀਂ ਆਖਿਆ ਸਵੇਰੇ ਲੈ ਆਵਾਂਗੇ, ਕਹਿੰਦਾ ਹੁਣੀ ਲਿਆਉਣੇ ਨੇ, ਹਿੰਡ ਫੜ ਗਿਆ। ਫਿਰ ਸੀਪੂ ਵਰਗੇ ਤੋਰੇ ਨਾਲ ਉਹਦੇ
ਬਹਿ ਗਏ ਬਹਿ ਗਏ ਲਿਆ ਚੱਲੇ ਨੇ ਜਮਾ ਟਾਈਮ ਤੇ ਗੱਦੇ ਲੈਣਾ। ਸਵੇਰ ਦੇ ਪੰਜ ਵਜੇ ਨੇ ਸਵੇਰ ਗੱਦੇ ਦੇਖ ਗੱਦੇ ਕਿੰਨੇ ਸੋਹਣਾ ਟਾਈਮ ਭਾਲਿਆ ਗੱਦੇ ਲਿਆਉਣ ਦਾ।
ਬਾਰਾਂ ਵਜੇ ਤੋਂ ਅਕਲ ਬਾਅਦ ਹੁੰਦੀ ਆ, ਮਤਲਬ ਤੁਹਾਨੂੰ ਵੀ ਬਾਰਾਂ।
ਹੋਰ ਤੂੰ ਦੇਖੇ ਨਹੀਂ ਯਾਰ ਕਿਹੜੇ ਟਾਈਮ ਗਏ ਨੇ ਗੱਦੇ ਲੈਣ।
ਵੀ ਐਂ ਹੁੰਦਾ ਕੰਮ।
ਓਕੇ ਚੰਗਾ ਯਾਰ, ਮਿਲਦੇ ਆ ਸਵੇਰੇ, ਠੀਕ ਹੈ, ਓਕੇ ਜੀ।
ਮਿਲਦੇ ਆ ਕੱਲ ਨੂੰ ਫਿਰ।